ਜਿਹੜੀਆਂ ਕੁੜੀਆਂ ਬਾਹਰ ਜਾ ਕੇ ਧੋਖਾ ਦਿੰਦੀਆਂ ਨੇ ਨੌਜਵਾਨਾਂ ਨੂੰ, ਬਾਅਦ ਦੇ ਵਿੱਚ ਕਈ ਨੌਜਵਾਨ ਤਾਂ ਸੁਸਾਈਡ ਕਰ ਗਏ, ਉਹਨਾਂ ਦੇ ਪਰਿਵਾਰਾਂ ਨੂੰ ਇਸ ਤਰ੍ਹਾਂ ਨੌਬਤ ਆ ਗਈ ਵੀ ਕੰਗਾਲੀ ਦੇ ਰਸਤੇ ਤੇ ਤੁਰਨਾ ਪੈ ਗਿਆ। ਇੱਕ ਵੀਡੀਓ ਤੁਹਾਡੇ ਸਾਹਮਣੇ ਆਈ ਹੈ ਬਠਿੰਡੇ ਦੀ।
ਮਸਲਾ ਕੱਲਾ ਕੱਲੇ ਬਠਿੰਡੇ ਨਾਲ ਨਹੀਂ ਹੈ, ਮਸਲਾ ਪੰਜਾਬ ਦਾ ਮਸਲਾ ਹੈ।
ਜੀ।
ਅਜੇ ਤੱਕ ਕੋਈ ਇਸ ਮਸਲੇ ਤੇ ਮੇਰੇ ਖਿਆਲ ਬੋਲਿਆ ਨਹੀਂ, ਲੋਕ ਧੋਖਾ ਵੀ ਬਹੁਤ ਖਾ ਰਹੇ।
ਹੂੰ।
ਜਿਹੜੀ ਵੀਡੀਓ 'ਚ ਮੈਂ ਖੁਲਾਸੇ ਕੀਤੇ ਸੀ ਇੱਕ ਪਰਿਵਾਰ ਦੇ, ਤੇ ਉਹ ਵੀਡੀਓ ਕਿਸੇ ਨੇ ਡਿਲੀਟ ਕਰਾ ਦਿੱਤੀ ਹੈ। ਤੁਹਾਡੇ ਕੋਲ ਸ਼ਾਇਦ ਮੈਂ ਕੰਪਲੇਂਟ ਵੀ ਭੇਜ ਦਿੱਤੀ, ਜਿਹਦੀ ਮੈਂ ਕੰਪਲੇਂਟ ਡੀਜੀਪੀ ਸਾਹਿਬ ਨੂੰ ਕਰ ਦਿੱਤੀ ਹੈ ਵੀ ਮੇਰੀ ਪੇਜ ਤੋਂ ਵੀਡੀਓ ਚੱਕੀ ਗਈ ਹੈ, ਇਹ ਵੀਡੀਓ ਕਿਹਨੇ ਚੱਕੀ, ਉਹਦੇ ਖਿਲਾਫ ਕਾਰਵਾਈ ਕੀਤੀ।
ਹੂੰ
ਉਹਦੇ ਵਿੱਚ ਮੈਂ ਸਾਰੇ ਖੁਲਾਸੇ ਕਰਤੇ ਸੀ। ਸੱਤਰ ਪਰਸੈਂਟ ਇਹ ਲੜਕੀਆਂ ਨਾ ਉੱਥੇ ਜਾ ਕੇ ਮੁੱਕਰ ਜਾਂਦੀਆਂ ਤੇ ਉੱਥੇ ਜਾ ਕੇ ਆਪਦਾ ਦਿਮਾਗ ਖਰਾਬ ਹੋ ਜਾਂਦਾ, ਜਾਂ ਕੋਈ ਹੋਰ ਭਾਲ ਲੈਂਦੀ ਹੈ, ਤੇ ਜਾਂ ਕੋਈ ਇਹ ਕੰਟਰੀਆਂ ਦੇ ਕਾਨੂੰਨ ਹੀ ਇਹੋ ਜਿਹੇ ਆ, ਲੇਡੀਜ਼ ਨੂੰ ਜ਼ਿਆਦਾ ਇਹਨਾਂ ਨੇ ਪ੍ਰੈਫਰੈਂਸ ਦਿੱਤੀ ਹੋਈ ਹੈ, ਜਾਂ ਜਿਹੜਾ ਬੱਚਾ ਉੱਥੇ ਤੋਂ ਲੈ ਜਾਂਦੀ ਹੈ ਉਹ ਤੋਂ ਬਾਅਦ ਉਹਦੀ ਦੁਰਦਸ਼ਾ ਕਰਦੀ ਹੈ।
ਹੂੰ ਜੀ।
ਪਹਿਲ ਬਾਅਦ ਪਹਿਲਾਂ ਤਾਂ ਤੁਸੀਂ ਕਾਲੇ ਕਰਤੇ ਅਖਬਾਰ ਵੀ ਸਾਡੀ ਕੁੜੀ ਜੀ ਇੰਨੇ ਬੈਂਡ ਲਏ ਹੈ ਜੀ, ਇੰਨਾ ਕੱਦ ਹੈ ਜੀ, ਤੇ ਆਹ ਕੁਛ ਪੜ੍ਹੀ ਹੈ ਜੀ, ਤੇ ਤੁਸੀਂ ਜੀ ਆ ਜਾਓ।
ਹੂੰ
ਉਹ ਬੋਲੀ ਵਾਲਾ ਕੰਮ ਹੀ ਹੋ ਜਾਂਦਾ ਵੀ ਬੋਲੀ ਸਾਡੀ ਕੁੜੀ ਦੀ ਬੋਲੀ ਲਾਉਣੀ ਹੈ।
ਜੀ।
ਅੱਠ ਲੱਖ ਤੋਂ ਤੀਹ ਲੱਖ ਤੱਕ ਜਾ ਵੜਦੀ ਹੈ।
ਹੂੰ
ਪਹਿਲਾਂ ਅਗਲੇ ਨੂੰ ਫਸਾ ਲੈਂਦੇ ਵੀ ਅੱਠ ਲੱਖ ਲੱਗੂ, ਉਸ ਤੋਂ ਬਾਅਦ ਤੀਹ ਲੱਖ ਤੇ ਪਹੁੰਚ ਜਾਂਦੀ ਗੱਲ।
ਹੂੰ
ਉਹ ਫਿਰ ਤੀਹ ਲੱਖ ਕਿੱਥੋਂ ਜਾਣਾ? ਜਾਂ ਤਾਂ ਪਰਿਵਾਰ ਵੇਚੂਗਾ ਮਕਾਨ, ਜਾਂ ਫਿਰ ਗਹਿਣੇ ਤੇ ਧਰੂਗਾ, ਜਾਂ ਫਿਰ ਲੋਨ ਚੱਕੂਗਾ।
ਹੂੰ ਹਾਂ।
ਉੱਥੇ ਜਾ ਕੇ ਕੁੜੀਆਂ ਮੁੱਕਰ ਜਾਂਦੀਆਂ, ਫਿਰ ਉਸ ਪਰਿਵਾਰ ਦਾ ਕੀ ਹਾਲ ਹੋਊਗਾ? ਮੈਂ ਵੀਡੀਓ ਪਹਿਲਾਂ ਹੀ ਕਰ ਚੁੱਕਿਆ। ਉਹ ਕਹਿੰਦੇ ਵੀ ਪਿੱਛੇ ਦੋ ਹਜ਼ਾਰ ਇੱਕੀ ਦੇ ਵਿੱਚ, ਤੇਈ ਦੇ ਵਿੱਚ ਇਹ ਲੜਕੀ ਨਾ ਆਈ ਸੀ ਵੀ ਮੈਂ ਆਪਦਾ ਆਪਰੇਸ਼ਨ ਕਰਾਉਣਾ, ਇਹਦਾ ਕੋਈ ਆਪਰੇਸ਼ਨ ਹੋਇਆ ਹੋਣਾ।
ਹੂੰ ਹੂੰ
ਉਦੋਂ ਵੀ ਅਸੀਂ ਆਪਦਾ ਕਰਜ਼ਾ ਚੱਕ ਕੇ ਇਹਦਾ ਆਪਰੇਸ਼ਨ ਕਰਕੇ ਭੇਜਿਆ, ਤੇ ਅਜੇ ਤੱਕ ਸਾਨੂੰ ਦੋ ਹਜ਼ਾਰ ਇੱਕੀ ਦੀ ਗਈ ਹੈ, ਅਜੇ ਤੱਕ ਸਾਡੇ ਮੁੰਡੇ ਦੀ ਕੋਈ ਵਾਈਤਾ ਹੀ ਨਹੀਂ ਸੀ।
ਹੂੰ
ਹੁਣ ਮੁੰਡੇ ਨੂੰ ਪਤਾ ਲੱਗ ਗਿਆ ਸੀ ਵੀ ਇਹ ਉੱਥੇ ਗਲਤ ਕਰ, ਇਹਦਾ ਕੋਈ ਚੱਕਰ ਹੋਰ ਪੈ ਗਿਆ।
ਹੂੰ
ਮੁੰਡਾ ਚਾਰ ਸਫਿਆਂ ਦਾ ਸੁਸਾਈਡ ਲਿਖ ਕੇ ਫਾਹਾ ਲੈ ਗਿਆ ਅੰਦਰ।
ਜੀ ਚੌਧਰੀ ਸਾਹਿਬ, ਪਰ ਗੱਲ ਇੱਥੇ ਹੈ, ਜੇ ਤਾਂ ਕੋਈ ਬਿਲਕੁਲ ਜੈਨੂਇਨ ਤੌਰ ਤੇ ਵਿਆਹ ਹੁੰਦਾ, ਉਹਦੇ ਨਾਲ ਧੋਖਾ ਹੁੰਦਾ ਤਾਂ ਵੱਡੀ ਗੱਲ ਹੈ, ਤੇ ਕਈ ਵਾਰ ਤਾਂ ਆਪਣੇ ਲੋਕ ਵੀ ਲਾਲਚ ਵਸ ਪੈ ਜਾਂਦੇ ਆ, ਟੈਂਪਰੇਰੀ ਵਿਆਹ ਕਰਦੇ ਆ ਜੀ, ਉਹਦੇ ਤੇ ਕੀ ਕਹੋਗੇ?
ਸਾਡੀ ਵੀ ਤਰਾਸਦੀ ਹੈਗੀ ਹੈ, ਜਿਹੜੇ ਲੜਕੀ ਵਾਲੇ ਦੀ ਤਰਾਸਦੀ ਵੀ ਟੈਂਪਰੇਰੀ ਨਾ ਕਰੋ, ਰੈਗੂਲਰ ਪੂਰਾ ਰੀਜਨਲ ਵਿਆਹ ਕਰਕੇ ਪੂਰਾ ਲੋਕਾਂ ਨੂੰ ਦਿਖਾਓ ਵੀ ਅਸੀਂ ਇੱਥੇ ਵਿਆਹ ਕੀਤਾ ਹੈ।
ਹਾਂ। ਹੂੰ
ਸਰਟੀਫਿਕੇਟ ਕੋਈ ਹੋਰ ਹੁੰਦਾ ਹੈ ਮੈਰਿਜ ਦਾ, ਉਹ ਕੋਈ ਹੋਰ ਤਰੀਕ ਕੋਈ ਹੋਰ ਬੋਲੀ ਜਾਂਦੀ ਹੈ, ਉੱਥੇ ਗ੍ਰੰਥੀਆਂ ਨੂੰ ਕਹਿ ਕੇ ਚੇਂਜ ਕਰਾ ਲੈਂਦੇ
ਹੂੰ ਹੂੰ ਹੂੰ
ਆ। ਹੋ ਸਕਦਾ ਉਹਨਾਂ ਦੇ ਬਵਾਸੀਰ ਤੇ ਮਿਰਚਾਂ ਲੱਗੀਆਂ।
ਹੂੰ
ਉਹਦੇ ਵਿੱਚ ਮੈਂ ਉਹਦੇ ਭਰਾ ਦੇ ਵੀ ਖੁਲਾਸੇ ਕਰਤੇ ਸੀ ਵੀ ਯਾਰ ਤੂੰ ਇੱਕ ਪਾਸੇ ਤਾਂ ਬਾਹਰ ਜਾਣ ਨੂੰ ਫਿਰਦਾ, ਇੱਕ ਪਾਸੇ ਤੂੰ ਸਾਰਾ ਸਮਾਨ ਲੈ ਗਿਆ, ਤੂੰ ਬ੍ਰੈਸਲੇਟ ਤੱਕ, ਐਪਲ ਫੋਨ ਤੱਕ, ਯਾਰ ਮੋਬਾਈਲ ਆਪਣੇ ਆਹ ਕੀ ਕਹਿੰਦੇ ਨੇ ਲੈਪਟਾਪ ਤੱਕ ਲੈ ਗਏ, ਅਜੇ ਵੀ ਤੈਨੂੰ ਭੁੱਖ ਹੈ ਯਾਰ, ਤੂੰ ਯਾਰ ਆਪਦੀ ਲੜਕੀ ਦੇ ਤਲਾਕ ਦਾ ਕਾਰਨ ਬਣ ਰਿਹਾ।
ਹੂੰ
ਇਹੋ ਜਿਹੇ ਕਮੀਨੇ ਲੋਕ ਆ ਨਾ ਜਿਹੜੇ, ਉਹ ਆਪਦੀਆਂ ਲੜਕੀਆਂ ਨੂੰ ਨਹੀਂ ਸੋਚਦੇ ਸੀ, ਆਪਦੇ ਪਰਿਵਾਰ ਨੂੰ ਸੋਚਦੇ ਆ ਵੀ ਸਾਡਾ ਪੈਸਾ ਕਿੱਥੋਂ ਬਣੂ।
ਹੂੰ
ਪਰਚਾ ਬਿਆਸੀ ਨੰਬਰ ਮੁਕੱਦਮਾ ਇੱਕ ਸੌ ਅੱਠ ਬੀ ਐਨ ਐਸ ਬਠਿੰਡਾ ਜ਼ਿਲ੍ਹੇ 'ਚ ਦਰਜ ਹੋ ਚੁੱਕਿਆ, ਪਰ ਉਹਨੂੰ ਗ੍ਰਿਫਤਾਰ ਨਹੀਂ ਪੁਲਿਸ ਕਰ ਰਹੀ ਉਹ ਲੇਡੀਜ਼ ਨੂੰ।
ਹੂੰ ਜੀ। ਨਹੀਂ, ਗ੍ਰਿਫਤਾਰ ਕਿਹੜੀ ਲੇਡੀਜ਼ ਨੂੰ ਕਰਨਾ ਜੀ?
ਉਹਦੇ ਉਹਦੇ
ਲੜਕੀ ਤਾਂ ਬਾਹਰ ਬੈਠੀ ਹੈ ਫੋਰਨ ਦੇ ਵਿੱਚ। ਮੈਂ ਕਿਹੜੀ ਕੰਟਰੀ ਦੀ ਗੱਲ ਕਰਦੇ ਹੋ, ਕਿੱਥੇ ਗਈ ਹੈ ਲੜਕੀ?
ਇਹ ਇਹ ਲੜਕੀ ਇਹ ਕੈਨੇਡਾ ਦੀ ਹੈ ਜੀ, ਨਿਊਜ਼ੀਲੈਂਡ ਦੇ ਕੇਸ ਬਹੁਤ ਵੀ ਹੈਗੇ ਆਪਣੇ ਕੋਲੇ ਇਹ।
ਜੀ।
ਤੇ ਬਾਕੀ ਜਿਹੜੀ ਇਹ ਜਿਹੜੀ ਲੜਕੀ ਦੀ ਮਾਂ ਹੈ ਉਹਦੇ ਤੇ ਪਰਚਾ ਦਰਜ ਹੋ ਚੁੱਕਿਆ, ਉਹਦਾ ਜਿਹੜਾ ਆਸ਼ਿਕ ਹੈ ਉਹਦੇ ਤੇ ਵੀ ਪਰਚਾ ਦਰਜ ਹੋ ਚੁੱਕਿਆ, ਸਾਰੇ ਪਰਿਵਾਰ ਤੇ ਹੋ ਚੁੱਕਿਆ, ਪਰ ਅਰੈਸਟ ਨਹੀਂ ਹੋ ਰਹੀ।
ਹਾਂ, ਲੜਕੀ ਨਾਲ ਜਿਹਦੀ ਤੁਸੀਂ ਲੜਕੇ ਕਿਸੇ ਦੀ ਗੱਲ ਕਰਦੇ ਹੋ, ਆਸ਼ਕ ਦੀ ਗੱਲ ਕਰਦੇ ਹੋ, ਉਹ ਉਹ ਕਿੱਥੇ ਦਾ ਜੀ?
ਉਹ ਪਰ ਉਹ ਵੀ ਇੱਥੋਂ ਦਾ ਹੀ ਹੈ ਜੀ, ਸ਼ਹਿਰ ਦਾ ਹੀ ਹੈ, ਇੱਥੋਂ ਦਾ, ਮਤਲਬ ਆਪਣੇ ਬਠਿੰਡੇ ਦਾ ਹੀ ਹੈ।
ਜੀ, ਪਰਚੇ ਦਰਜ ਹੋ ਗਏ ਨੇ। ਕੀ ਹਮ ਮਸ਼ਵਰਾ ਕਰਕੇ ਠੱਗੀ ਕੀਤੀ ਇਹ?
ਬਿਲਕੁਲ ਜੀ, ਬਿਲਕੁਲ
ਇਹ ਤਾਂ ਬਹੁਤ ਵੱਡੀ ਚੌਂਕਾਉਣ ਵਾਲੀ ਗੱਲ ਹੈ ਵੀ ਉਹ ਲੜਕਾ ਜਿਹੜਾ ਸੁਸਾਈਡ ਵੀ ਕਰ ਗਿਆ, ਇੱਕ ਸੁਸਾਈਡ ਲੈਟਰ ਵੀ ਉਹਨੇ ਲਿਖਤਾ ਆਪਣੇ ਸਹੁਰੇ ਪਰਿਵਾਰ ਦੇ ਖਿਲਾਫ। ਕੀ ਇਹ ਮੈਰਿਜ ਪੱਕੇ ਤੌਰ ਤੇ ਹੋਈ ਸੀ ਜਾਂ ਬਾਹਰ ਪਹੁੰਚਾਉਣ ਦਾ ਹੀ ਐਗਰੀਮੈਂਟ ਕੰਟਰੈਕਟ ਹੋਇਆ ਸੀ ਜੀ?
ਬਿਲਕੁਲ। ਨਹੀਂ ਜੀ, ਨਹੀਂ ਨਹੀਂ, ਪੱਕੇ ਤੌਰ ਤੇ ਸੀ। ਇਸ ਮੁੰਡੇ ਨੂੰ ਪਹਿਲਾਂ ਉਸ ਲੜਕੀ ਦੀ ਜਿਹੜੀ ਇਹਦੀ ਸੱਸ ਸੀ ਮੁੰਡੇ ਦੀ, ਉਹਨੂੰ ਇਹਨੇ ਘਰ ਜਵਾਈ ਵੀ ਰੱਖੀ ਰੱਖਿਆ ਹੈ।
ਹੂੰ ਜੀ।
ਬਾਹਰ ਜਦੋਂ ਉੱਥੇ ਜਾ ਕੇ ਕੋਈ ਗੱਲਬਾਤ ਹੋਰ ਹੋਊਗੀ ਲੜਕੀ ਦੀ, ਬਾਅਦ ਚ ਇਹਨੂੰ ਵੀ ਕੱਢਤਾ ਉੱਥੋਂ।
ਹੂੰ ਤੁਸੀਂ ਅੱਜ ਮਾਨ ਸਾਹਿਬ ਤੱਕ ਕਹਿੰਦੇ ਵੀ ਸਾਡੀ ਵੀਡੀਓ ਪਹੁੰਚੇ, ਆਵਾਜ਼ ਪਹੁੰਚੇ, ਮਾਨ ਸਾਹਿਬ ਸੁਣਦੇ ਵੀ ਹੈ ਜਦੋਂ ਕੋਈ ਅਕਸਰ ਆਪਾਂ ਇਦਾਂ ਦਾ ਮੁੱਦਾ ਚੁੱਕਦੇ ਆ। ਕੀ ਇਹ ਤੇ ਕੋਈ ਕਾਨੂੰਨ ਬਣਨਾ ਚਾਹੀਦਾ ਵੀ ਇਹ ਲੋਕ ਨੇ ਜਿਹੜੇ ਫਰਾਡ ਕਰਦੇ ਨੇ, ਇਹਨੂੰ ਵੀ ਆਪਾਂ ਫਰਾਡ ਹੀ ਮੰਨਾਂਗੇ? ਕਿੰਨਾ ਕੁ ਸਕੰਜਾ ਇਹਨਾਂ ਤੇ ਕਿਸ ਤਰ੍ਹਾਂ ਕੱਸਿਆ ਜਾ ਸਕਦਾ?
ਦੇਖੋ ਜੀ, ਮੈਂ ਮਾਨ ਸਾਹਿਬ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਹਾਡੇ ਜੇ ਡੇਢ ਦੋ ਸਾਲ ਪਏ ਹੈ, ਤੁਸੀਂ ਇੱਕ ਪਲੀਜ਼ ਇਹ ਕੰਮ ਕਰਦੇ ਹੋ, ਪੰਜਾਬ ਦਾ ਮਸਲਾ ਹੈ, ਕੱਲ ਨੂੰ ਇਲੈਕਸ਼ਨ ਵੀ ਆ ਗਿਆ, ਤੁਹਾਡੀ ਬੱਲੇ ਬੱਲੇ ਹੋਣੀ ਹੈ।
ਹੂੰ
ਇੱਕ ਆਹ ਮਸਲਾ ਇਹ ਪੰਜਾਬ ਦਾ ਇੱਕ ਬਿੱਲ ਪਾਸ ਕਰਾ ਦਿਓ ਕਿ ਭਾਈ ਜਿਹੜਾ ਵੀ ਬੰਦੇ ਨੇ ਕੁੜੀ ਭੇਜਣੀ ਹੈ, ਉਸ ਕੁੜੀ ਦੀ ਜਿਹੜੀ ਪ੍ਰਾਪਰਟੀ ਹੈ ਉਹ ਮੁੰਡੇ ਵਾਲਿਆਂ ਦੇ ਐਫੀਡੇਵਿਟ ਤੇ ਕੋਲੇ ਰੱਖ ਦਿਓ ਵੀ ਕੱਲ ਨੂੰ ਜੇ ਮੁੱਕਰਦੀ ਹੈ ਤਾਂ ਪ੍ਰਾਪਰਟੀ ਦੇ ਜਿਹੜੇ ਹੱਕਦਾਰ ਮੁੰਡੇ ਵਾਲੇ ਹੋਣਗੇ।
ਹੂੰ ਹਾਂ ਹੂੰ ਜਿਹੜੇ ਏਜੰਟ ਨੇ ਇਹ ਆਪਣੇ ਫਾਇਦੇ ਵਾਸਤੇ ਕਿਤੇ ਨਾ ਕਿਤੇ ਇਹ ਫਸਾ ਦਿੰਦੇ ਨੇ ਆਮ ਲੋਕਾਂ ਨੂੰ, ਭੋਲੇ ਭਾਲੇ ਪਰਿਵਾਰਾਂ ਨੂੰ ਫਸਾ ਦਿੰਦੇ ਨੇ ਇਹ।
ਦੇਖੋ ਜੀ, ਏਜੰਟਾਂ ਦੀ ਵੇਲੇ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵੀ ਏਜੰਟਾਂ ਦਾ ਉਹਨਾਂ ਨੇ ਦੱਸਿਆ ਉਹ ਕਹਿੰਦੇ ਵੀ ਜਿਹੜੇ ਏਜੰਟ ਕੋਲੇ ਪਹਿਲਾਂ ਲੈ ਕੇ ਗਏ ਸੀ ਨਾ, ਉਸ ਏਜੰਟ ਨੇ ਅੱਠ ਲੱਖ ਰੁਪਈਆ ਕਿਹਾ ਸੀ ਵੀ ਨਿਊਜ਼ੀਲੈਂਡ ਦਾ ਅੱਠ ਲੱਖ ਰੁਪਈਆ ਲੱਗੂਗਾ, ਕੈਨੇਡਾ ਹੋਵੇ, ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਵੀ ਤੁਹਾਨੂੰ ਮੈਂ ਅੱਠ ਲੱਖ ਰੁਪਈਆ ਲਵਾਂਗਾ ਤੇ ਮੁੰਡੇ ਨੂੰ ਭੇਜ ਦੂੰਗਾ ਨਾਲ, ਕੁੜੀ ਵੀ ਜਾਓ।
ਹੂੰ ਚੌਧਰੀ ਸਾਹਿਬ, ਇਹ ਨਹੀਂ ਲੱਗਦਾ ਵੀ ਜਿਹੜੀ ਪੁਲਿਸ, ਜਿਹੜਾ ਇਹ ਅਧਿਕਾਰੀ ਹੈ ਲੋਕਾਂ ਨੂੰ ਇਨਸਾਫ ਦਿੰਦਾ ਰਿਹਾ, ਜਿੰਨੇ ਵੀ ਮੁਲਾਜ਼ਮ, ਤੁਸੀਂ ਦੋ ਚਾਰ ਹੋਰ ਮੁਲਾਜ਼ਮਾਂ ਦੀ ਵੀ ਗੱਲ ਕਰੇ, ਉਹਨਾਂ ਦੇ ਬੱਚਿਆਂ ਨਾਲ, ਪਰਿਵਾਰ ਨਾਲ ਧੋਖਾ ਹੋ ਗਿਆ, ਅੱਜ ਇਹ ਆਪ ਇਨਸਾਫ ਮੰਗਣ ਲਈ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ?
ਦੇਖੋ ਜੀ, ਮੈਂ ਇਹੀ ਵੀ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਭਾਈ ਪਹਿਲਾਂ ਤਸਦੀਕ ਕਰ ਲਿਆ ਕਰੋ ਕਿ ਪਿੰਡ ਦੇ ਵਿੱਚ ਨੰਗ ਤਾਂ ਨਹੀਂ ਬੰਦਾ ਇਹ।
ਹੂੰ ਚੌਧਰੀ ਸਾਹਿਬ, ਆਪਾਂ ਬਾਹਰ ਬੱਚਿਆਂ ਨੂੰ ਭੇਜਦੇ ਆ ਜਾਂ ਬੱਚੇ ਚਲੇ ਜਾਂਦੇ ਆ, ਕਈ ਬੱਚੇ ਜਿੱਦ ਕਰਦੇ ਆ ਵੀ ਅਸੀਂ ਬਾਹਰ ਜਾਣਾ ਹੈ, ਉੱਥੇ ਜਾ ਕੇ ਪਹਿਲਾਂ ਹੀ ਹਾਲਾਤ ਸਹੀ ਨਹੀਂ ਹੈਗੇ, ਕੰਮ ਨਹੀਂ ਮਿਲਦਾ, ਉੱਤੋਂ ਇਦਾਂ ਦੀ ਵਿਪਤਾ ਪੈਂਦੀ ਹੈ ਤਾਂ ਬੜਾ ਦੁੱਖ ਦੀ ਗੱਲ ਹੈ।
ਮਕਬੂਲ ਜੀ, ਮੈਂ ਜਿਹੜੀਆਂ ਚੀਜ਼ਾਂ ਵੇਖ ਕੇ ਆਇਆ, ਭਲਾ ਕੋਈ ਕਨੇਡਾ, ਭਲਾ ਕੋਈ ਆਸਟ੍ਰੇਲੀਆ, ਬੰਦੇ ਮਿਲਦੇ ਹੁੰਦੇ ਸੀ ਉੱਥੇ, ਬੰਦੇ ਮਿਲਦੇ ਪੀਆਰ ਵਾਲੇ, ਭਲਾ ਨਿਊਜ਼ੀਲੈਂਡ ਹੈ, ਭਲਾ ਕਨੇਡਾ ਹੈ।
ਹੂੰ ਹੂੰ
ਇਹਦੇ ਵਿੱਚ ਜੇ ਤੁਸੀਂ ਕਹੋ ਨਾ ਵੀ ਅਸੀਂ ਪੰਜਾਬ ਚੋਂ ਬਚਾ ਕੇ ਬੱਚੇ ਨੂੰ ਲੈ ਜਾਈਏ ਨਸ਼ੇ ਤੋਂ, ਨਸ਼ਾ ਉੱਥੇ ਵੀ ਮਿਲਦਾ ਹੈ।
ਹੂੰ ਹੂੰ ਪਰ ਧੋਖਾ ਕਿਸੇ ਦੇ ਦਿਲ 'ਚ ਵੜ ਕੇ ਥੋੜੀ ਦੇਖ ਸਕਦੇ ਆ ਚੌਧਰੀ ਸਾਹਿਬ, ਬੜੇ ਬੜੇ ਅਮੀਰ ਪਰਿਵਾਰਾਂ ਦੀਆਂ ਲੜਕੀਆਂ ਲੜਕੇ ਵੀ ਮੁੱਕਰ ਜਾਂਦੇ ਆ ਜਾ ਕੇ।
ਮੈਂ ਤਾਂ ਉਹੀ ਕਿਹਾ ਵੀ ਸਾਰੇ ਪਰਿਵਾਰ ਬਰਾਬਰ ਨਹੀਂ ਤਾਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਮਕਬੂਲ ਜੀ।
ਜੀ
ਬਹੁਤ ਚੰਗੇ ਪਰਿਵਾਰ ਵੀ ਪਏ ਆ, ਇਹ ਸਾਰੇ ਪਰਿਵਾਰਾਂ ਦੀ ਸਟੋਰੀ ਨਹੀਂ, ਚੰਗੇ ਪਰਿਵਾਰ ਵੀ ਪਏ, ਮਾੜੇ ਤੋਂ ਮਾੜਾ ਪਰਿਵਾਰ ਵੀ ਪਏ ਆ।
ਜੀ ਜੀ ਕੱਲੀ ਵਿਆਹਾਂ ਦੀ ਗੱਲ ਨਹੀਂ, ਆਪਣੇ ਨੌਜਵਾਨ ਲੋਕਾਂ ਨਾਲ ਤਾਂ ਉਦਾਂ ਹੀ ਠੱਗੀਆਂ ਬਹੁਤ ਹੋ ਰਹੀਆਂ ਨੇ। ਏਜੰਟ ਦੀ ਗੱਲ ਕਰੀਏ ਤਾਂ ਸੌ ਸੌ ਕਰੋੜ ਰੁਪਈਆ ਲੈ ਕੇ ਏਜੰਟ ਭੱਜਦੇ ਆ, ਜਿਹੜੇ ਸਟੱਡੀ ਦੇ ਨਾਂ ਤੇ ਠੱਗੀ ਮਾਰਦੇ ਆ, ਕੋਈ ਵਰਕ ਵੀਜ਼ੇ ਦੇ ਨਾਂ ਤੇ ਠੱਗੀ ਮਾਰਦਾ, ਕੋਈ ਟੂਰਿਸਟ ਵੀਜ਼ੇ ਦੇ ਨਾਂ ਤੇ ਠੱਗੀ ਮਾਰਦਾ। ਤੇ ਲੋਕ ਜਦੋਂ ਸਰਕਾਰ ਨਹੀਂ ਸੁਣਦੀ ਤਾਂ ਭਾਨੇ ਸਿੱਧੂ ਵਰਗਿਆਂ ਕੋਲੇ ਜਾ ਕੇ ਲੋਕਾਂ ਨੂੰ ਰੋਣਾ ਪੈਂਦਾ।
ਬਿਲਕੁਲ ਜੀ, ਉਹ ਹੁਣ ਭਾਨਾ ਮਸਲਾ ਚੱਕਦਾ, ਉਹ ਵਧੀਆ, ਉਹ ਪੈਸੇ ਬਣਾ ਰਿਹਾ ਲੋਕਾਂ ਦੇ, ਪਰ ਰੌਲਾ ਤਾਂ ਇਹ ਹੈ ਵੀ ਸਾਨੂੰ ਵੀ ਸੋਚਣਾ ਚਾਹੀਦਾ ਵੀ ਏਜੰਟ ਵੀ ਪਹਿਲਾਂ ਏਜੰਟ ਚੈੱਕ ਤਾਂ ਕਰਾਓ ਵੀ ਏਜੰਟ ਦੇ ਕਿੰਨੇ ਕੁ ਇਹਦੇ ਵੀਜ਼ੇ ਲੱਗੇ।
ਹੂੰ ਹਾਂ,
ਹੁਣ
ਕਿੱਥੋਂ ਇਨਸਾਫ ਲਾਉਂਗੇ ਜੀ? police ਕੋਲੇ ਜਾਓਗੇ ਜਾਂ ਸੀਐਮ ਮਾਨ ਸਾਹਿਬ ਕੋਲੇ ਜਾਓਗੇ, ਵਿਧਾਨ ਸਭਾ ਜਾਂ ਕਿੱਥੋਂ ਇਨਸਾਫ ਮੰਗਦੇ ਆਪਾਂ?
ਦੇਖੋ ਜੀ, ਜਿਹੜੇ ਥੱਲੇ ਵਾਲੇ ਪਾਸੇ ਆ ਕੋਈ ਲੀਡਰ ਸਾਹਿਬਾਨ ਆ, ਐਮਐਲਏ ਦਾ ਤਾਂ ਬੇੜਾ ਗਰਕ ਹੋ ਗਿਆ।
ਹੂੰ
ਜਿਹੜਾ ਮਾਨ ਸਾਹਿਬ ਕੋਲੇ ਜੇ ਕੋਈ, ਮੈਂ ਇੱਕ ਦੋ ਕੰਮ ਤੇਰੇ ਸੀਗੇ ਮਾਨ ਸਾਹਿਬ ਨੂੰ ਮੈਂ ਮੇਲਾਂ ਪਾਈਆਂ ਸੀ, ਮੇਰੇ ਕੰਮ ਹੋਏ, ਉਹ ਬੰਦਾ ਠੀਕ ਹੈ ਕੰਮ ਕਰਦਾ, ਪਰ ਜਿਹੜੀ ਥੱਲੇ ਉਹ ਚੌਕੜੀ ਹੈ ਨਾ ਥੱਲੇ ਜਿਹੜੀ ਬੈਠੀ, ਉਹ ਬਿਲਕੁਲ ਖਰਾਬ ਕਰ ਰਹੀ ਹੈ।
ਜੀ ਹੂੰ
ਜਿਹੜੇ ਕੋਈ ਇਹਨਾਂ ਦੇ ਐਮਐਲਏ ਸਾਹਿਬ ਆ, ਉਹਨਾਂ ਦੀਆਂ ਵੀ ਵੱਡੀਆਂ ਵੱਡੀਆਂ ਧੌਲਾਂ ਕਰ ਲਈਆਂ ਖਾ ਖਾ ਕੇ ਉਹਨਾਂ ਨੇ, ਹਰੇਕ ਡੀਐਸਪੀ, ਐਸਐਚਓ, ਤਹਿਸੀਲਦਾਰ ਤੋਂ ਉਹ ਪੈਸੇ ਲਈ ਜਾਂਦੇ ਆ।
ਹੂੰ ਹੂੰ
ਕਾਰਵਾਈ ਥੱਲੇ ਨਹੀਂ ਹੋਣੀ। ਮਾਨ ਸਾਹਿਬ ਨੂੰ ਸਿੱਧੇ ਡਾਇਰੈਕਟ ਮਿਲੋ ਜਾ ਕੇ ਤੇ ਨਾਲ ਉਹਨਾਂ ਨੂੰ ਮੇਲ, ਪਰਸਨਲ ਮੇਲ ਕਰੋ ਤੇ ਉਹ ਕੰਮ ਹੁੰਦਾ ਹੈ।
ਹੂੰ ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲ ਇੱਕ ਵਾਰੀ ਫੇਰ ਕਰਾਂਗੇ ਆਪਾਂ ਆਪਣੇ ਰੰਗਲੇ ਪੰਜਾਬ ਦੀ। ਪੰਜਾਬ ਦੀ ਨੌਜਵਾਨੀ ਦੇ ਵਿੱਚ ਇਸ ਟਾਈਮ ਬਾਹਰ ਜਾਣ ਦਾ ਜਿਹੜਾ ਕਰੇਜ ਹੈ ਉਹ ਕਿਸੇ ਤੋਂ ਲੁਕਿਆ ਨਹੀਂ ਹੈਗਾ। ਕਿਸੇ ਵੀ ਤਰ੍ਹਾਂ ਕੋਈ ਰਸਤਾ ਅਪਣਾਉਣਾ ਪਵੇ, ਚਾਹੇ ਡੌਂਕੀ ਰਾਹੀਂ ਬਾਹਰ ਜਾਣਾ ਹੋਵੇ ਤੇ ਜਾਂ ਸਟੱਡੀ ਦੇ ਜ਼ਰੀਏ, ਜਾਂ ਸਭ ਤੋਂ ਵੱਡੀ ਗੱਲ ਹੈ, ਇੱਕ ਬੰਦਾ ਕਹਿੰਦਾ ਵੀ ਜੇ ਨਹੀਂ ਸਾਡੇ 'ਚ ਕੋਈ ਕਾਬਲੀਅਤ ਜਾਂ ਕਿਸੇ ਵੀ ਤਰ੍ਹਾਂ ਦਾ ਲੱਗਦਾ ਵੀ ਆਪਾਂ ਪੈਸੇ ਖਰਚ ਦਾਂਗੇ, ਪੜ੍ਹੀ ਲਿਖੀ ਕੁੜੀ ਆਪਾਂ ਦੇਖ ਲੈਂਦੇ ਆ, ਉਹਦੇ ਨਾਲ ਟੈਂਪਰੇਰੀ ਵਿਆਹ ਕਰਾ ਕੇ ਬਾਹਰ ਜਾਣ ਦਾ ਇਹ ਵੀ ਬਹੁਤ ਰੁਝਾਨ ਬਣਿਆ ਹੋਇਆ। ਪਰ ਕਈ ਵਾਰੀ ਆਪਾਂ ਬਹੁਤ ਵੱਡਾ ਧੋਖਾ ਵੀ ਖਾ ਜਾਂਦੇ ਆ, ਕਿਉਂਕਿ ਕੁੜੀਆਂ ਜਾ ਕੇ ਬਾਹਰ ਸਾਰਾ ਜਿਹੜਾ ਇਧਰੋਂ ਪੈਸਾ ਲਵਾਇਆ ਹੁੰਦਾ ਜਾਂ ਕਿਸੇ ਨੇ ਮਦਦ ਕੀਤੀ ਹੁੰਦੀ ਆ, ਸਾਰਾ ਕੁਝ ਖੂਹ 'ਚ ਪਾ ਦਿੰਦੀਆਂ ਨੇ। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਕਈ ਚੰਗੀਆਂ ਲੜਕੀਆਂ ਵੀ ਨੇ ਜਿਨ੍ਹਾਂ ਦੇ ਨਾਲ ਮੁੰਡੇ ਇੱਥੋਂ ਸਪਾਊਸ ਦੇ ਤੌਰ ਤੇ ਚਲੇ ਗਏ, ਉਹਨਾਂ ਦੀ ਜ਼ਿੰਦਗੀ ਬਣ ਗਈ, ਪਰ ਜ਼ਿਆਦਾਤਰ ਧੋਖੇ ਸਾਹਮਣੇ ਆ ਰਹੇ ਆ। ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ ਆਪਾਂ ਸਮਾਜ ਸੇਵੀ ਚੌਧਰੀ ਕਿਸ਼ਨ ਲਾਲ ਜੀ ਨਾਲ, ਜਿਨ੍ਹਾਂ ਦੀ ਮੈਂ ਇੱਕ ਵੀਡੀਓ ਦੇਖ ਰਿਹਾ ਸੀ। ਵੀਡੀਓ ਪਾਈ ਹੈ ਬਠਿੰਡੇ ਜ਼ਿਲ੍ਹੇ ਦੀ ਕਿਸੇ ਪਰਿਵਾਰ ਦੇ ਨਾਲ ਜਿਹੜਾ ਧੋਖਾ ਹੋਇਆ, ਲੜਕੀ ਬਾਹਰ ਜਾ ਕੇ ਮੁੱਕਰ ਗਈ, ਕਹਿੰਦੇ ਵੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ। ਉਹ ਪੁਲਿਸ ਮੁਲਾਜ਼ਮ ਹੈ ਜਿਨ੍ਹਾਂ ਦੇ ਬੇਟੇ ਨਾਲ ਧੋਖਾ ਹੋਇਆ। ਕੀ ਸਾਰਾ ਮਸਲਾ ਹੈ, ਆਪਾਂ ਚੌਧਰੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਚੌਧਰੀ ਸਾਹਿਬ, ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ
ਹਾਂ ਮਕਬੂਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਜੀ। ਅਕਸਰ ਤੁਸੀਂ ਸਮਾਜ ਸੇਵਾ ਦੀ ਗੱਲ ਕਰਦੇ ਹੋ, ਸਮਾਜਿਕ ਮੁੱਦੇ ਚੁੱਕਦੇ ਹੋ। ਅੱਜ ਇੱਕ ਬੜਾ ਅਹਿਮ ਮੁੱਦਾ ਹੈ, ਜਿਹੜੀਆਂ ਕੁੜੀਆਂ ਬਾਹਰ ਜਾ ਕੇ ਧੋਖਾ ਦਿੰਦੀਆਂ ਨੇ ਨੌਜਵਾਨਾਂ ਨੂੰ, ਬਾਅਦ ਦੇ ਵਿੱਚ ਕਈ ਨੌਜਵਾਨ ਤਾਂ ਸੁਸਾਈਡ ਕਰ ਗਏ, ਉਹਨਾਂ ਦੇ ਪਰਿਵਾਰਾਂ ਨੂੰ ਇਸ ਤਰ੍ਹਾਂ ਨੌਬਤ ਆ ਗਈ ਵੀ ਕੰਗਾਲੀ ਦੇ ਰਸਤੇ ਤੇ ਤੁਰਨਾ ਪੈ ਗਿਆ। ਕੀ ਕਹਿਣਾ ਚਾਹੁੰਦੇ? ਇੱਕ ਵੀਡੀਓ ਤੁਹਾਡੇ ਸਾਹਮਣੇ ਆਈ ਹੈ ਬਠਿੰਡੇ ਦੀ।
ਦੇਖੋ ਜੀ ਮਕਬੂਲ ਜੀ, ਇਹ ਮਸਲਾ ਕੱਲਾ ਕੱਲੇ ਬਠਿੰਡੇ ਨਾਲ ਨਹੀਂ ਹੈ, ਮਸਲਾ ਪੰਜਾਬ ਦਾ ਮਸਲਾ ਹੈ।
ਜੀ।
ਅਜੇ ਤੱਕ ਕੋਈ ਇਸ ਮਸਲੇ ਤੇ ਮੇਰੇ ਖਿਆਲ ਬੋਲਿਆ ਨਹੀਂ, ਲੋਕ ਧੋਖਾ ਵੀ ਬਹੁਤ ਖਾ ਰਹੇ।
ਹੂੰ।
ਜਿਹੜੀ ਵੀਡੀਓ 'ਚ ਮੈਂ ਖੁਲਾਸੇ ਕੀਤੇ ਸੀ ਇੱਕ ਪਰਿਵਾਰ ਦੇ, ਤੇ ਉਹ ਵੀਡੀਓ ਕਿਸੇ ਨੇ ਡਿਲੀਟ ਕਰਾ ਦਿੱਤੀ ਹੈ। ਤੁਹਾਡੇ ਕੋਲ ਸ਼ਾਇਦ ਮੈਂ ਕੰਪਲੇਂਟ ਵੀ ਭੇਜ ਦਿੱਤੀ, ਜਿਹਦੀ ਮੈਂ ਕੰਪਲੇਂਟ ਡੀਜੀਪੀ ਸਾਹਿਬ ਨੂੰ ਕਰ ਦਿੱਤੀ ਹੈ ਵੀ ਮੇਰੀ ਪੇਜ ਤੋਂ ਵੀਡੀਓ ਚੱਕੀ ਗਈ ਹੈ, ਇਹ ਵੀਡੀਓ ਕਿਹਨੇ ਚੱਕੀ, ਉਹਦੇ ਖਿਲਾਫ ਕਾਰਵਾਈ ਕੀਤੀ।
ਹੂੰ
ਉਹਦੇ ਵਿੱਚ ਮੈਂ ਸਾਰੇ ਖੁਲਾਸੇ ਕਰਤੇ ਸੀ।
ਜੀ।
ਬਾਅਦ ਵਿੱਚ ਇਹ ਪਤਾ ਕੀ ਹੈ ਜੀ, ਇਹ ਮੇਰਾ ਖਿਆਲ ਵੀ ਸੱਤਰ ਪਰਸੈਂਟ ਇਹ ਲੜਕੀਆਂ ਨਾ ਉੱਥੇ ਜਾ ਕੇ ਮੁੱਕਰ ਜਾਂਦੀਆਂ ਤੇ ਉੱਥੇ ਜਾ ਕੇ ਆਪਦਾ ਦਿਮਾਗ ਖਰਾਬ ਹੋ ਜਾਂਦਾ, ਜਾਂ ਕੋਈ ਹੋਰ ਭਾਲ ਲੈਂਦੀ ਹੈ, ਤੇ ਜਾਂ ਕੋਈ ਇਹ ਕੰਟਰੀਆਂ ਦੇ ਕਾਨੂੰਨ ਹੀ ਇਹੋ ਜਿਹੇ ਆ, ਲੇਡੀਜ਼ ਨੂੰ ਜ਼ਿਆਦਾ ਇਹਨਾਂ ਨੇ ਪ੍ਰੈਫਰੈਂਸ ਦਿੱਤੀ ਹੋਈ ਹੈ, ਜਾਂ ਜਿਹੜਾ ਬੱਚਾ ਉੱਥੇ ਤੋਂ ਲੈ ਜਾਂਦੀ ਹੈ ਉਹ ਤੋਂ ਬਾਅਦ ਉਹਦੀ ਦੁਰਦਸ਼ਾ ਕਰਦੀ ਹੈ, ਕਹਿੰਦੀ ਹੈ ਵੀ ਸਾਡੇ ਰਾਈਟ ਹੈ ਵੀ ਅਸੀਂ ਫੈਸਲੇ ਲੈ ਸਕਦੀਆਂ, ਵੀ ਜੇ ਤੁਸੀਂ ਫੈਸਲੇ ਲੈਣੇ ਸੀ ਤਾਂ ਪਹਿਲਾਂ ਆਪਦੇ ਪਿਓ ਨੂੰ ਕਹਿੰਦੇ ਭਾਈ ਅਸੀਂ ਫੈਸਲਾ ਲੈ ਲਿਆ, ਸਾਨੂੰ ਭੇਜ।
ਹੂੰ ਜੀ। ਹੂੰ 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 ਜੀ।
ਪਹਿਲ ਬਾਅਦ ਪਹਿਲਾਂ ਤਾਂ ਤੁਸੀਂ ਕਾਲੇ ਕਰਤੇ ਅਖਬਾਰ ਵੀ ਸਾਡੀ ਕੁੜੀ ਜੀ ਇੰਨੇ ਬੈਂਡ ਲਏ ਹੈ ਜੀ, ਇੰਨਾ ਕੱਦ ਹੈ ਜੀ, ਤੇ ਆਹ ਕੁਛ ਪੜ੍ਹੀ ਹੈ ਜੀ, ਤੇ ਤੁਸੀਂ ਜੀ ਆ ਜਾਓ।
ਹੂੰ
ਉਹ ਬੋਲੀ ਵਾਲਾ ਕੰਮ ਹੀ ਹੋ ਜਾਂਦਾ ਵੀ ਬੋਲੀ ਸਾਡੀ ਕੁੜੀ ਦੀ ਬੋਲੀ ਲਾਉਣੀ ਹੈ।
ਜੀ।
ਅੱਠ ਲੱਖ ਤੋਂ ਤੀਹ ਲੱਖ ਤੱਕ ਜਾ ਵੜਦੀ ਹੈ।
ਹੂੰ
ਪਹਿਲਾਂ ਅਗਲੇ ਨੂੰ ਫਸਾ ਲੈਂਦੇ ਵੀ ਅੱਠ ਲੱਖ ਲੱਗੂ, ਉਸ ਤੋਂ ਬਾਅਦ ਤੀਹ ਲੱਖ ਤੇ ਪਹੁੰਚ ਜਾਂਦੀ ਗੱਲ।
ਹੂੰ
ਉਹ ਫਿਰ ਤੀਹ ਲੱਖ ਕਿੱਥੋਂ ਜਾਣਾ? ਜਾਂ ਤਾਂ ਪਰਿਵਾਰ ਵੇਚੂਗਾ ਮਕਾਨ, ਜਾਂ ਫਿਰ ਗਹਿਣੇ ਤੇ ਧਰੂਗਾ, ਜਾਂ ਫਿਰ ਲੋਨ ਚੱਕੂਗਾ।
ਹੂੰ ਹਾਂ
ਉੱਥੇ ਜਾ ਕੇ ਕੁੜੀਆਂ ਮੁੱਕਰ ਜਾਂਦੀਆਂ, ਫਿਰ ਉਸ ਪਰਿਵਾਰ ਦਾ ਕੀ ਹਾਲ ਹੋਊਗਾ? ਮੈਂ ਵੀਡੀਓ ਪਹਿਲਾਂ ਹੀ ਕਰ ਚੁੱਕਿਆ, ਉਹ ਜਿਹੜੀ ਡਿਲੀਟ ਹੋ ਗਈ।
ਜੀ ਚੌਧਰੀ ਸਾਹਿਬ, ਪਰ ਗੱਲ ਇੱਥੇ ਹੈ, ਜੇ ਤਾਂ ਕੋਈ ਬਿਲਕੁਲ ਜੈਨੂਇਨ ਤੌਰ ਤੇ ਵਿਆਹ ਹੁੰਦਾ, ਉਹਦੇ ਨਾਲ ਧੋਖਾ ਹੁੰਦਾ ਤਾਂ ਵੱਡੀ ਗੱਲ ਹੈ, ਤੇ ਕਈ ਵਾਰ ਤਾਂ ਆਪਣੇ ਲੋਕ ਵੀ ਲਾਲਚ ਵਸ ਪੈ ਜਾਂਦੇ ਆ, ਟੈਂਪਰੇਰੀ ਵਿਆਹ ਕਰਦੇ ਆ ਜੀ, ਉਹਦੇ ਤੇ ਕੀ ਕਹੋਗੇ?
ਦੇਖੋ ਜੀ, ਟੈਂਪਰ ਇਹ ਵੀ ਚਾਹੀ, ਇਹ ਸਾਡੀ ਵੀ ਤਰਾਸਦੀ ਹੈਗੀ ਹੈ, ਜਿਹੜੇ ਲੜਕੀ ਵਾਲੇ ਦੀ ਤਰਾਸਦੀ ਵੀ ਟੈਂਪਰੇਰੀ ਨਾ ਕਰੋ, ਰੈਗੂਲਰ ਪੂਰਾ ਰੀਜਨਲ ਵਿਆਹ ਕਰਕੇ ਪੂਰਾ ਲੋਕਾਂ ਨੂੰ ਦਿਖਾਓ ਵੀ ਅਸੀਂ ਇੱਥੇ ਵਿਆਹ ਕੀਤਾ ਹੈ।
ਹਾਂ ਹੂੰ
ਸਰਟੀਫਿਕੇਟ ਕੋਈ ਹੋਰ ਹੁੰਦਾ ਹੈ ਮੈਰਿਜ ਦਾ, ਉਹ ਕੋਈ ਹੋਰ ਤਰੀਕ ਕੋਈ ਹੋਰ ਬੋਲੀ ਜਾਂਦੀ ਹੈ, ਉੱਥੇ ਗ੍ਰੰਥੀਆਂ ਨੂੰ ਕਹਿ ਕੇ ਚੇਂਜ ਕਰਾ ਲੈਂਦੇ ਆ।
ਹੂੰ ਹੂੰ ਜੀ।
ਹੁਣ ਮਸਲਾ ਇਹ ਹੈ ਕਿ ਉਹ ਜਿਹੜਾ ਮੈਂ ਮਸਲਾ ਚੱਕਿਆ ਸੀਗਾ, ਹੋ ਸਕਦਾ ਉਹਨਾਂ ਦੇ ਬਵਾਸੀਰ ਤੇ ਮਿਰਚਾਂ ਲੱਗੀਆਂ, ਉਹਦੇ ਵਿੱਚ ਮੈਂ ਉਹਦੇ ਭਰਾ ਦੇ ਵੀ ਖੁਲਾਸੇ ਕਰਤੇ ਸੀ ਵੀ ਯਾਰ ਤੂੰ ਇੱਕ ਪਾਸੇ ਤਾਂ ਬਾਹਰ ਜਾਣ ਨੂੰ ਫਿਰਦਾ, ਇੱਕ ਪਾਸੇ ਤੂੰ ਸਾਰਾ ਸਮਾਨ ਲੈ ਗਿਆ, ਤੂੰ ਬ੍ਰੈਸਲੇਟ ਤੱਕ, ਐਪਲ ਫੋਨ ਤੱਕ, ਯਾਰ ਮੋਬਾਈਲ ਆਪਣੇ ਆਹ ਕੀ ਕਹਿੰਦੇ ਨੇ ਲੈਪਟਾਪ ਤੱਕ ਲੈ ਗਿਆ, ਅਜੇ ਵੀ ਤੈਨੂੰ ਭੁੱਖ ਹੈ ਯਾਰ, ਤੂੰ ਯਾਰ ਆਪਦੀ ਲੜਕੀ ਦੇ ਤਲਾਕ ਦਾ ਕਾਰਨ ਬਣ ਰਿਹਾ।
ਹੂੰ ਹੂੰ ਹੂੰ
ਇਹੋ ਜਿਹੇ ਕਮੀਨੇ ਲੋਕ ਆ ਨਾ ਜਿਹੜੇ, ਉਹ ਆਪਦੀਆਂ ਲੜਕੀਆਂ ਨੂੰ ਨਹੀਂ ਸੋਚਦੇ ਸੀ, ਆਪਦੇ ਪਰਿਵਾਰ ਨੂੰ ਸੋਚਦੇ ਆ ਵੀ ਸਾਡਾ ਪੈਸਾ ਕਿੱਥੋਂ ਬਣੂ।
ਹੂੰ ਜੀ।
ਉਹਦੇ ਮੈਂ ਜਿਹੜੇ ਨਾ ਖੁਲਾਸੇ ਕਰਦੇ ਸੀ, ਉਹ ਮੇਰਾ ਖਿਆਲ ਜਿਹੜੀ ਡਿਲੀਟ ਵੀਡੀਓ ਹੋਈ ਆ ਉਹ ਬਾਹਰਲੀ ਕੰਟਰੀ 'ਚ ਹੋਈ ਆ, ਤੇ ਸ਼ਾਇਦ ਉਹਦੀ ਆਪਾਂ ਨੂੰ ਕੋਈ ਮਿਲ ਜੇ ਤਾਂ ਕੱਲ ਨੂੰ ਆਪਾਂ ਉਹਦੇ ਤੇ ਐਕਸ਼ਨ ਵੀ ਕਰਾਂਗੇ।
ਜੀ।
ਉਹਦੇ ਤੇ ਮੈਂ ਜਿਹੜੇ ਕੱਲ ਵੀਡੀਓ ਕੀਤੀ ਹੈ, ਇਹਦੇ 'ਚ ਮੈਨੂੰ ਇਹ ਵੀ ਪਤਾ ਲੱਗ ਗਿਆ ਲੋਕਾਂ ਦੇ ਦੱਸਣ ਮੁਤਾਬਕ, ਪਰਿਵਾਰ ਦੇ ਦੱਸਣ ਮੁਤਾਬਕ ਵੀ ਇਹਦਾ ਪਿਓ ਐਡਾ ਕਮੀਨਾ ਹੈ, ਉਹ ਕਹਿੰਦੇ ਵੀ ਲੜਕੀ ਨੂੰ ਦਿਖਾਉਣ ਵਾਸਤੇ ਵੀ ਸੱਠ ਸੱਠ ਸੱਤਰ ਕਿਲੋਮੀਟਰ ਮੋਟਰਸਾਈਕਲ ਤੇ ਜਾ ਵੜਦਾ ਏ।
ਹੂੰ ਹੂੰ
ਉਹ ਹੁਣ ਕੁੜੀ ਬਾਹਰ ਬੈਠੀ ਹੈ, ਕੁੜੀ ਨੇ ਉੱਥੇ ਦੋ ਹਜ਼ਾਰ ਇੱਕੀ ਦੀ ਗਈ ਕੁੜੀ ਹੈ, ਗਈ ਹੈ ਉੱਥੇ, ਸਾਰਾ ਪੈਸਾ ਲੈ ਗਈ ਮਕਬੂਲ ਜੀ।
ਹੂੰ ਜੀ। ਹੂੰ
ਇਹ ਥਾਣੇਦਾਰ ਰਿਟਾਇਰ ਸੀ, ਇਹਦੀ ਜਿੰਨੀ ਗ੍ਰੈਜੂਇਟੀ ਸੀ ਵਿਚਾਰੇ ਨੇ ਲਾਤੀ, ਤੇ ਨਾਲ ਜਿਹੜਾ ਕੋਈ ਪਲਾਟ ਪਲੂਟ ਸੀ ਉਹ ਵੀ, ਜੋ ਕੋਈ ਲੋਨ ਬੈਂਕ ਤੋਂ ਚੱਕ ਲਿਆ ਉਹ ਵੀ।
ਹਾਂ ਹੂੰ
ਅੱਜ ਇਹ ਥਾਣੇਦਾਰ ਕਿਰਾਏ ਤੇ ਹੈ।
ਜੀ।
ਕਿੱਡੀ ਤਰਾਸਦੀ ਹੈ ਸਾਡੇ ਮਹਿਕਮੇ ਦੀ, ਪ੍ਰਸ਼ਾਸਨ ਦੀ, ਵੀ ਆਹ ਥਾਣੇਦਾਰ ਅੱਜ ਕਿਰਾਏ ਤੇ ਹੈ ਤੇ ਪੁਲਿਸ ਡਿਪਾਰਟਮੈਂਟ ਸੁਣ ਨਹੀਂ ਰਿਹਾ।
ਹੂੰ
ਪਰਚਾ ਦਰਜ ਕਰਵਾਤਾ ਸੀ, ਪਰਚਾ ਬਿਆਸੀ ਨੰਬਰ ਮੁਕੱਦਮਾ ਇੱਕ ਸੌ ਅੱਠ ਬੀ ਐਨ ਐਸ ਬਠਿੰਡਾ ਜ਼ਿਲ੍ਹੇ 'ਚ ਦਰਜ ਹੋ ਚੁੱਕਿਆ, ਪਰ ਉਹਨੂੰ ਗ੍ਰਿਫਤਾਰ ਨਹੀਂ ਪੁਲਿਸ ਕਰ ਰਹੀ ਉਹ ਲੇਡੀਜ਼ ਨੂੰ।
ਹੂੰ ਹੂੰ ਜੀ। ਨਹੀਂ, ਗ੍ਰਿਫਤਾਰ ਕਿਹੜੀ ਲੇਡੀਜ਼ ਨੂੰ ਕਰਨਾ ਜੀ?
ਉਹਦੇ ਉਹਦੇ
ਲੜਕੀ ਤਾਂ ਬਾਹਰ ਬੈਠੀ ਹੈ ਫੋਰਨ ਦੇ ਵਿੱਚ। ਮੈਂ ਕਿਹੜੀ ਕੰਟਰੀ ਦੀ ਗੱਲ ਕਰਦੇ ਹੋ, ਕਿੱਥੇ ਗਈ ਹੈ ਲੜਕੀ?
ਇਹ ਇਹ ਲੜਕੀ ਇਹ ਕੈਨੇਡਾ ਦੀ ਹੈ ਜੀ, ਨਿਊਜ਼ੀਲੈਂਡ ਦੇ ਕੇਸ ਬਹੁਤ ਵੀ ਹੈਗਾ ਆਪਣੇ ਕੋਲੇ ਇਹ।
ਜੀ।
ਤੇ ਬਾਕੀ ਜਿਹੜੀ ਇਹ ਜਿਹੜੀ ਲੜਕੀ ਦੀ ਮਾਂ ਹੈ ਉਹਦੇ ਤੇ ਪਰਚਾ ਦਰਜ ਹੋ ਚੁੱਕਿਆ, ਉਹਦਾ ਜਿਹੜਾ ਆਸ਼ਿਕ ਹੈ ਉਹਦੇ ਤੇ ਵੀ ਪਰਚਾ ਦਰਜ ਹੋ ਚੁੱਕਿਆ, ਸਾਰੇ ਪਰਿਵਾਰ ਤੇ ਹੋ ਚੁੱਕਿਆ, ਪਰ ਅਰੈਸਟ ਨਹੀਂ ਹੋ ਰਹੀ।
ਹਾਂ,
ਇਸੇ ਕਰਕੇ ਕੱਲ ਭੋਗ
ਨਹੀਂ, ਜਿਹੜਾ ਲੜਕ ਲੜਕੀ ਨਾਲ ਜਿਹਦੀ ਤੁਸੀਂ ਲੜਕੇ ਕਿਸੇ ਦੀ ਗੱਲ ਕਰਦੇ ਹੋ, ਆਸ਼ਕ ਦੀ ਗੱਲ ਕਰਦੇ ਹੋ, ਉਹ ਉਹ ਕਿੱਥੇ ਦਾ ਜੀ?
ਉਹ ਪਰ ਉਹ ਵੀ ਇੱਥੋਂ ਦਾ ਹੀ ਹੈ ਜੀ, ਸ਼ਹਿਰ ਦਾ ਹੀ ਹੈ, ਇੱਥੋਂ ਦਾ, ਮਤਲਬ ਆਪਣੇ ਬਠਿੰਡੇ ਦਾ ਹੀ ਹੈ।
ਜੀ। ਪਰਚੇ ਦਰਜ ਹੋ ਗਏ ਨੇ, ਕੀ ਹਮ ਮਸ਼ਵਰਾ ਕਰਕੇ ਠੱਗੀ ਕੀਤੀ ਹੈ ਇਹ?
ਬਿਲਕੁਲ ਜੀ ਬਿਲਕੁਲ। ਉਹ ਕਹਿੰਦੇ ਵੀ ਪਿੱਛੇ ਦੋ ਹਜ਼ਾਰ ਇੱਕੀ ਦੇ ਵਿੱਚ, ਤੇਈ ਦੇ ਵਿੱਚ ਇਹ ਲੜਕੀ ਦਾ ਆਈ ਸੀ ਵੀ ਮੈਂ ਆਪਦਾ ਆਪਰੇਸ਼ਨ ਕਰਾਉਣਾ, ਇਹਦਾ ਕੋਈ ਆਪਰੇਸ਼ਨ ਹੋਇਆ ਹੋਣਾ, ਉਦੋਂ ਵੀ ਅਸੀਂ ਆਪਦਾ ਕਰਜ਼ਾ ਚੱਕ ਕੇ ਇਹਦਾ ਆਪਰੇਸ਼ਨ ਕਰਕੇ ਭੇਜਿਆ, ਤੇ ਅਜੇ ਤੱਕ ਸਾਨੂੰ ਦੋ ਹਜ਼ਾਰ ਇੱਕੀ ਦੀ ਗਈ ਹੈ, ਅਜੇ ਤੱਕ ਸਾਡੇ ਮੁੰਡੇ ਦੀ ਕੋਈ ਵਾਈਤਾ ਹੀ ਨਹੀਂ ਸੀ।
ਹੂੰ ਹੂੰ ਹੂੰ
ਹੁਣ ਮੁੰਡੇ ਨੂੰ ਪਤਾ ਲੱਗ ਗਿਆ ਸੀ ਵੀ ਇਹ ਉੱਥੇ ਗਲਤ ਕਰ, ਇਹਦਾ ਕੋਈ ਚੱਕਰ ਹੋਰ ਪੈ ਗਿਆ, ਮੁੰਡਾ ਚਾਰ ਸਫਿਆਂ ਦਾ ਸੁਸਾਈਡ ਲਿਖ ਕੇ ਫਾਹਾ ਲੈ ਗਿਆ ਅੰਦਰ।
ਹੂੰ ਨਹੀਂ, ਉਹ ਲੜਕਾ ਸੁਸਾਈਡ ਕਰ ਗਿਆ ਜੀ?
ਸੁਸਾਈਡ ਕਰ ਗਿਆ ਲੜਕਾ, ਜਿਹਦੇ ਨਾਲ ਜਿਹੜੇ ਪਰਿਵਾਰ ਦਾ ਪੈਸਾ ਲਵਾ ਕੇ ਗਈ ਹੈ, ਉਹ ਸੁਸਾਈਡ ਕਰ ਗਿਆ। ਬਿਆਸੀ ਨੰਬਰ ਮੁਕੱਦਮਾ ਦਰਜ ਹੋਇਆ, police ਅਰੈਸਟ ਨਹੀਂ ਕਰ ਰਹੀ।
ਹੂੰ
ਕੱਲ ਭੋਗ ਤੇ ਮੈਂ ਤਾਂ ਵੀਡੀਓ ਕੀਤੀ ਸੀ ਉਹਨਾਂ ਦੀ ਵੀ ਆਹ ਪਰਿਵਾਰ, ਇਹ ਪਰਿਵਾਰ, ਇਹਨਾਂ ਪਰਿਵਾਰਾਂ ਵਰਗੇ ਪੰਜਾਬ ਦੇ ਵਿੱਚ ਕਿੰਨੇ ਪਰਿਵਾਰ ਹੋਣਗੇ?
ਜੀ, ਇਹ ਤਾਂ ਬਹੁਤ ਵੱਡੀ ਮੈਨੂੰ ਜਿਹੜੀ ਗੱਲ ਚੌਂਕਾਉਣ ਵਾਲੀ ਗੱਲ ਹੈ ਵੀ ਉਹ ਲੜਕਾ ਜਿਹੜਾ ਸੁਸਾਈਡ ਵੀ ਕਰ ਗਿਆ, ਇੱਕ ਸੁਸਾਈਡ ਲੈਟਰ ਵੀ ਉਹਨੇ ਲਿਖਤਾ ਆਪਣੇ ਸਹੁਰੇ ਪਰਿਵਾਰ ਦੇ ਖਿਲਾਫ। ਕੀ ਇਹ ਮੈਰਿਜ ਪੱਕੇ ਤੌਰ ਤੇ ਹੋਈ ਸੀ ਜਾਂ ਬਾਹਰ ਪਹੁੰਚਾਉਣ ਦਾ ਹੀ ਐਗਰੀਮੈਂਟ ਕੰਟਰੈਕਟ ਹੋਇਆ ਸੀ ਜੀ?
ਬਿਲਕੁਲ ਨਹੀਂ ਜੀ, ਨਹੀਂ ਨਹੀਂ, ਪੱਕੇ ਤੌਰ ਤੇ ਸੀ। ਇਸ ਮੁੰਡੇ ਨੂੰ ਪਹਿਲਾਂ ਉਸ ਲੜਕੀ ਦੀ ਜਿਹੜੀ ਇਹਦੀ ਸੱਸ ਸੀ ਮੁੰਡੇ ਦੀ, ਉਹਨੂੰ ਇਹਨੇ ਘਰ ਜਵਾਈ ਵੀ ਰੱਖੀ ਰੱਖਿਆ ਹੈ।
ਹੂੰ ਜੀ।
ਬਾਹਰ ਜਦੋਂ ਉੱਥੇ ਜਾ ਕੇ ਕੋਈ ਗੱਲਬਾਤ ਹੋਰ ਹੋਊਗੀ ਲੜਕੀ ਦੀ, ਬਾਅਦ ਚ ਇਹਨੂੰ ਵੀ ਕੱਢਤਾ ਉੱਥੋਂ।
ਹੂੰ ਜੀ, ਫਿਰ ਹੁਣ ਕੀ ਸਰਕਾਰ ਨੂੰ ਤੁਸੀਂ ਅੱਜ ਮਾਨ ਸਾਹਿਬ ਤੱਕ ਕਹਿੰਦੇ ਹੋ ਵੀ ਸਾਡੀ ਵੀਡੀਓ ਪਹੁੰਚੇ, ਆਵਾਜ਼ ਪਹੁੰਚੇ, ਮਾਨ ਸਾਹਿਬ ਸੁਣਦੇ ਵੀ ਹੈ ਜਦੋਂ ਕੋਈ ਅਕਸਰ ਆਪਾਂ ਇਦਾਂ ਦਾ ਮੁੱਦਾ ਚੁੱਕਦੇ ਹਾਂ, ਕੀ ਇਹ ਤੇ ਕੋਈ ਕਾਨੂੰਨ ਬਣਨਾ ਚਾਹੀਦਾ ਵੀ ਇਹ ਲੋਕ ਨੇ ਜਿਹੜੇ ਫਰਾਡ ਕਰਦੇ ਨੇ, ਇਹਨੂੰ ਵੀ ਆਪਾਂ ਫਰਾਡ ਹੀ ਮੰਨਾਂਗੇ?
ਇਸ ਕਰ
ਕਿੰਨਾ ਕੁ ਸਕੰਜਾ ਇਹਨਾਂ ਤੇ ਕਿਸ ਤਰ੍ਹਾਂ ਕੱਸਿਆ ਜਾ ਸਕਦਾ?
ਦੇਖੋ ਜੀ, ਮੈਂ ਮਾਨ ਸਾਹਿਬ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਹਾਡੇ ਜੇ ਡੇਢ ਦੋ ਸਾਲ ਪਏ ਹੈ, ਤੁਸੀਂ ਇੱਕ ਪਲੀਜ਼ ਇਹ ਕੰਮ ਕਰਦੇ ਹੋ, ਪੰਜਾਬ ਦਾ ਮਸਲਾ ਹੈ, ਕੱਲ ਨੂੰ ਇਲੈਕਸ਼ਨ ਵੀ ਆ ਗਿਆ, ਤੁਹਾਡੀ ਬੱਲੇ ਬੱਲੇ ਹੋਣੀ ਹੈ।
ਹੂੰ
ਇੱਕ ਆਹ ਮਸਲਾ ਇਹ ਪੰਜਾਬ ਦਾ ਇੱਕ ਬਿੱਲ ਪਾਸ ਕਰਾ ਦਿਓ ਕਿ ਭਾਈ ਜਿਹੜਾ ਵੀ ਬੰਦੇ ਨੇ ਕੁੜੀ ਭੇਜਣੀ ਹੈ, ਉਸ ਕੁੜੀ ਦੀ ਜਿਹੜੀ ਪ੍ਰਾਪਰਟੀ ਹੈ ਉਹ ਮੁੰਡੇ ਵਾਲਿਆਂ ਦੇ ਐਫੀਡੇਵਿਟ ਦੇ ਕੋਲੇ ਰੱਖ ਦਿਓ ਵੀ ਕੱਲ ਨੂੰ ਜੇ ਮੁੱਕਰਦੀ ਹੈ ਤਾਂ ਪ੍ਰਾਪਰਟੀ ਦੇ ਜਿਹੜੇ ਹੱਕਦਾਰ ਮੁੰਡੇ ਵਾਲੇ ਹੋਣਗੇ।
ਹੂੰ ਹਾਂ ਹੂੰ ਜੀ, ਮਤਲਬ ਇਦਾਂ ਦੀ ਕੋਈ ਬਣਾ ਦੇਣਾ ਚਾਹੀਦਾ, ਬਿੱਲ ਪਾਸ ਹੋ ਗਿਆ ਜਾਂ ਕਾਨੂੰਨ ਬਣਾਉਣਾ ਚਾਹੀਦਾ ਵੀ ਤਾਂ ਜੋ ਬਾਹਰ ਜਾ ਕੇ ਧੋਖਾ ਨਾ ਦੇ ਸਕੇ ਲੜਕੀ।
ਬਿਲਕੁਲ ਬਿਲਕੁਲ, ਇਹ ਇਹ ਇੱਕ ਕਾਨੂੰਨ ਪਾਸ ਹੋਣਾ ਚਾਹੀਦਾ ਤਾਂ ਕਿ ਸਾਡੇ ਪੰਜਾਬ ਦੇ ਲੋਕ ਬਚ ਸਕਣ। ਬਹੁਤ ਲੋਕ ਠੱਗੀ ਦਾ ਸ਼ਿਕਾਰ ਹੈ। ਹੁਣ ਆਪਾਂ ਵੀਡੀਓ ਕੀਤੀ ਸੀ ਜਿਹੜੀ ਆਪਣੀ ਡਿਲੀਟ ਕੀਤੀ ਹੈ ਜੀ ਇਹਨਾਂ ਨੇ, ਉਸ ਵੀਡੀਓ ਦੇ ਮੁਤਾਬਕ ਮੇਰਾ ਖਿਆਲ ਹੈ ਵੀ ਮਕਬੂਲ ਜੀ ਮੇਰੇ ਕੋਲੇ ਚਾਲੀ ਤੋਂ ਪੰਜਾਹ ਫੋਨ ਆ ਗਏ ਵੀ ਸਾਡਾ ਵੀ ਇਹ ਮਸਲਾ ਹੈ, ਸਾਡਾ ਵੀ ਇਹ ਮਸਲਾ ਹੈ।
ਜੀ। ਹੂੰ ਜੀ।
ਹੁਣ ਇੱਕ ਮਸਲਾ ਇੱਕ ਸਾਡੇ ਮਾਛੀਵਾੜਾ ਤੋਂ ਇੰਸਪੈਕਟਰ ਸਾਹਿਬ ਹੈ ਜੀ ਪੁਲਿਸ ਦੇ ਵਿੱਚ, ਉਹ ਰਿਟਾਇਰ ਹੋਏ ਵੇ ਹੈ।
ਹੂੰ ਹੂੰ ਜੀ।
ਉਹ ਉਹਨਾਂ ਦਾ ਲੜਕਾ ਬੁਢਲਾਡੇ ਵਿਆਹਿਆ ਸੀ ਮਾਨਸਾ ਜ਼ਿਲ੍ਹੇ ਰਸਵਾ ਨੂੰ।
ਹੂੰ
ਉਹ ਕਹਿੰਦਾ ਮੇਰਾ ਲੜਕਾ ਵੀ ਬਾਹਰ ਹੈ, ਮੇਰਾ ਲੜਕਾ ਕੰਮ ਕਰਦਾ ਉੱਥੇ।
ਹਾਂ
ਜਦੋਂ ਦੀ ਇਹ ਲੜਕੀ ਪੱਕੀ ਹੋ ਗਈ ਹੈ, ਉਸ ਤੋਂ ਬਾਅਦ ਮੇਰੇ ਲੜਕੇ ਦਾ ਨਾਂ ਵੀ ਹੋਰ ਹੀ ਕੁਝ ਬੋਲੀ ਜਾਂਦੀ ਹੈ, ਮੇਰੇ ਲੜਕੇ ਦਾ ਨਾਂ ਵੀ ਸਹੀ ਨਹੀਂ ਲੈ ਰਹੀ।
ਜੀ ਜੀ ਚੌਧਰੀ ਸਾਹਿਬ,
ਜਦੋਂ ਅਸੀਂ ਉੱਥੇ ਗਏ, ਸਾਡੇ ਨਾਲ ਵੀ ਬਹੁਤ ਦੁਰਵਿਵਹਾਰ।
ਜੀ ਜੀ
ਹਾਂਜੀ ਹਾਂਜੀ,
ਹਾਂ ਚੌਧਰੀ ਸਾਹਿਬ, ਆਪਾਂ ਕੱਲੀ ਗੱਲ ਇਹ ਦੋ ਪਰਿਵਾਰਾਂ ਨੂੰ ਮਿਲਾਉਣ ਦੇ ਵਿੱਚ ਕਈ ਏਜੰਟ ਵੀ ਹੁੰਦੇ ਨੇ, ਜਿਹੜੇ ਏਜੰਟ ਨੇ ਇਹ ਆਪਣੇ ਫਾਇਦੇ ਵਾਸਤੇ ਕਿਤੇ ਨਾ ਕਿਤੇ ਇਹ ਫਸਾ ਦਿੰਦੇ ਨੇ ਆਮ ਲੋਕਾਂ ਨੂੰ, ਭੋਲੇ ਭਾਲੇ ਪਰਿਵਾਰਾਂ ਨੂੰ ਫਸਾ ਦਿੰਦੇ ਨੇ ਇਹ।
ਦੇਖੋ ਜੀ, ਏਜੰਟਾਂ ਦੀ ਮੇਰੇ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵੀ ਏਜੰਟਾਂ ਦਾ ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਜਿਹੜੇ ਏਜੰਟ ਕੋਲੇ ਪਹਿਲਾਂ ਲੈ ਕੇ ਗਏ ਸੀ ਨਾ, ਉਸ ਏਜੰਟ ਨੇ ਅੱਠ ਲੱਖ ਰੁਪਈਆ ਕਿਹਾ ਸੀ ਵੀ ਨਿਊਜ਼ੀਲੈਂਡ ਦਾ ਅੱਠ ਲੱਖ ਰੁਪਈਆ ਲੱਗੂਗਾ।
ਹੂੰ
ਕਨੇਡਾ ਹੋਵੇ, ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਵੀ ਤੁਹਾਨੂੰ ਮੈਂ ਅੱਠ ਲੱਖ ਰੁਪਈਆ ਲਵਾਂਗਾ ਤੇ ਮੁੰਡੇ ਨੂੰ ਭੇਜ ਦੂੰਗਾ ਨਾਲ, ਕੁੜੀ ਵੀ ਜਾਉ।
ਜੀ।
ਤੇ ਉਸ ਤੋਂ ਬਾਅਦ ਜਿਹੜੀ ਕਹਾਣੀ ਸੀ ਉਹ ਜਦੋਂ ਪਰਿਵਾਰ ਫਸ ਗਿਆ ਤੇ ਤੀਹ ਲੱਖ ਤੇ ਜਾਂਦੀ ਰਹੀ।
ਅੱਠ ਲੱਖ ਤੋਂ ਫਿਰ ਵੱਧਦੀ ਵੱਧਦੀ ਤੀਹ ਲੱਖ ਤੇ ਜਾ ਪਈ ਕਹਾਣੀ।
ਤੀਹ ਲੱਖ ਤੇ ਜਾਂਦੀ ਰਹੀ ਤੇ ਉਸ ਉਸ ਕੁੜੀ ਦੇ ਪਿਓ ਨੂੰ ਨਹੀਂ ਪਤਾ ਸੀ ਕੁੱਤੇ ਨੂੰ ਵੀ ਤੂੰ ਅੱਠ ਲੱਖ ਮੰਗੇ ਯਾਰ, ਤੀਹ ਲੱਖ ਕੱਲ ਨੂੰ ਕਿਵੇਂ ਪੂਰਾ। ਉਹ ਸ਼ਗਨ ਵੀ ਪਵਾ ਲਿਆ। ਉਸ ਤੋਂ ਬਾਅਦ ਉਹਨਾਂ ਨੂੰ ਗੁੰਮਰਾਹ ਕਰਨ ਲੱਗ ਪਏ, ਅਸੀਂ ਐਂ ਕਰ ਦਾਂਗੇ, ਜੋ ਕਰ ਦਾਂਗੇ, ਤੇ ਉਹ ਪਰਿਵਾਰ ਫਸ ਗਿਆ।
ਹੂੰ ਹੂੰ
ਅੱਜ ਸੁਸਾਈਡ ਕਰ ਗਿਆ ਮੁੰਡਾ, ਇੱਕ ਮੁੰਡਾ ਰਹਿ ਗਿਆ ਤੇ ਬਾਕੀ ਤੁਹਾਨੂੰ ਪਤਾ ਵੀ ਸਾਰਾ ਪਰਿਵਾਰ, ਮੈਂ ਕਹਿੰਦਾ ਵੀ ਕੱਲ ਉਸ ਪਰਿਵਾਰ ਦੀ ਤਰਾਸਦੀ ਇੰਨੀ ਸੀ, ਸਾਰੇ ਲੋਕ ਰੋਂਦੇ ਸੀ ਉਸ ਪਰਿਵਾਰ ਨੂੰ ਵੇਖ ਵੇਖ ਕੇ।
ਜੀ
ਤੇ ਸਾਡੀ ਪੁਲਿਸ ਜਿਹੜੀ ਐਸੋਸੀਏਸ਼ਨ ਉਹ ਵੀ ਕੱਲ ਇਕੱਠੀ ਹੋਈ ਸੀ।
ਜੀ। ਚੌਧਰੀ ਸਾਹਿਬ, ਇਹ ਨਹੀਂ ਲੱਗਦਾ ਵੀ ਜਿਹੜੀ ਪੁਲਿਸ, ਜਿਹੜਾ ਇਹ ਅਧਿਕਾਰੀ ਹੈ, ਲੋਕਾਂ ਨੂੰ ਇਨਸਾਫ ਦਿੰਦਾ ਰਿਹਾ, ਜਿੰਨੇ ਵੀ ਮੁਲਾਜ਼ਮ, ਤੁਸੀਂ ਦੋ ਚਾਰ ਹੋਰ ਮੁਲਾਜ਼ਮਾਂ ਦੀ ਵੀ ਗੱਲ ਕਰੇ, ਉਹਨਾਂ ਦੇ ਬੱਚਿਆਂ ਨਾਲ, ਪਰਿਵਾਰ ਨਾਲ ਧੋਖਾ ਹੋ ਗਿਆ, ਅੱਜ ਇਹ ਆਪ ਇਨਸਾਫ ਮੰਗਣ ਲਈ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ?
ਦੇਖੋ ਜੀ, ਮੈਂ ਇਹੀ ਵੀ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਭਾਈ ਪਹਿਲਾਂ ਤਸਦੀਕ ਕਰ ਲਿਆ ਕਰੋ ਕਿ ਪਿੰਡ ਦੇ ਵਿੱਚ ਨੰਗ ਤਾਂ ਨਹੀਂ ਬੰਦਾ ਇਹ, ਵੀ ਇਹਦੀ ਕਿੱਡੀ ਕੁ ਹੈ, ਵੀ ਕਿੰਨਾ ਕਿਹਦਾ।
ਹੂੰ ਹੂੰ
ਹੁਣ ਦੱਸੋ ਵੀ ਜੇਕਰ ਕਿਸੇ ਪਰਿਵਾਰ ਦੇ ਕੋਲੇ, ਕੁੜੀ ਦੇ ਪਰਿਵਾਰ ਦੇ ਕੋਲੇ ਦੋ ਢਾਈ ਕਿੱਲੇ ਜ਼ਮੀਨ ਦੇ ਹੋਣਗੇ, ਉਹ ਵੀ ਲਾਲ ਲਕੀਰ ਦੇ ਅੰਦਰ ਹੋਣਗੇ, ਤੇ ਪ੍ਰਾਪਰਟੀ ਕੀ ਰੱਖੂਗਾ ਮੁੰਡੇ ਵਾਲਾ?
ਹੂੰ ਹੂੰ ਜੀ ਹੂੰ
ਇਹੋ ਜਿਹੇ ਲੋਕਾਂ ਦੀ ਤਸਦੀਕ ਕਰਨੀ ਚਾਹੀਦੀ ਹੈ।
ਹੂੰ
ਫਿਰ ਉਹਨਾਂ ਨੂੰ ਮੈਂ ਕੱਲ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਯਾਰ ਤੁਸੀਂ ਇਹ ਦੇਖੋ, ਆ ਮੇਰੇ ਕੋਲੇ ਕੇਸ ਆਇਆ ਇੱਕ ਹੋਰ, ਉਹ ਕਹਿੰਦਾ ਯਾਰ ਲੜਕੀ ਦਾ ਪਿਓ ਮਾਂ ਨੂੰ ਤਾਂ ਦਵਾਈ ਨਹੀਂ ਦਵਾ ਸਕਦਾ ਆਪਦੀ ਨੂੰ, ਤੇ ਕੁੜੀ ਨੇ ਕੁੜੀ ਨੂੰ ਲਾ ਕੇ ਉੱਥੇ ਤੁਹਾਨੂੰ ਗੁੰਮਰਾਹ ਕਰਕੇ ਉੱਥੇ ਲੈ ਗਿਆ।
ਹੂੰ ਹੂੰ ਹੂੰ
ਤੇ ਹੁਣ ਇਹੋ ਜਿਹੀਆਂ ਜਿਹੜੀ ਚੀਜ਼ਾਂ ਨਾ ਮਕਬੂਲ ਜੀ, ਇਹ ਸਾਨੂੰ ਸੋਚਣੀਆਂ ਪੈਣੀਆਂ।
ਜੀ। ਚੌਧਰੀ ਸਾਹਿਬ, ਪਰ ਸਾਡੇ ਕੋਲੇ ਕਈ ਵਾਰ ਐਸੇ ਕੇਸ ਵੀ ਆਏ ਨੇ, ਮੀਡੀਆ ਕਰਮੀ ਹੋਣ ਦੇ ਨਾਤੇ, ਕਈ ਲੜਕੀਆਂ ਬੜਾ ਵਧੀਆ ਕਰੈਕਟਰ, ਬੜਾ ਵਧੀਆ ਪਰਿਵਾਰ, ਇੱਥੋਂ ਨੌਜਵਾਨਾਂ ਨੂੰ ਬਾਹਰ ਲੈ ਕੇ ਜਾਂਦੀਆਂ ਨੇ, ਅਸਲੀ ਚ ਵਿਆਹ ਕਰਵਾ ਕੇ ਜਾਂਦੀਆਂ ਨੇ, ਉੱਥੇ ਜਾ ਕੇ ਨੌਜਵਾਨ ਪਾਸਾ ਵੱਟ ਜਾਂਦੇ ਨੇ, ਲੜਕੇ ਪਾਸਾ ਵੱਟ ਜਾਂਦੇ ਆ।
ਬਿਲਕੁਲ ਜੀ, ਲੜਕੀਆਂ ਵੀ ਵੜਦੀਆਂ, ਲੜਕੇ ਵੀ ਵੜਦੇ। ਹੁਣ ਆਪਣੇ ਵੀ ਬੱਚੇ ਦੋ ਨਿਊਜ਼ੀਲੈਂਡ ਹੈ, ਅਸੀਂ ਵੀ ਛੇ ਮਹੀਨੇ ਲਾ ਕੇ ਆਏ ਹਾਂ, ਅਸੀਂ ਵਧੀਆ ਰਹਿ ਗਏ ਹਾਂ।
ਜੀ। ਹੂੰ
ਸਾਡੇ ਵੀ ਅਸੀਂ ਅਸੀਂ ਇੱਕ ਚੀਜ਼ ਹੋਰ ਹੈ ਮਕਬੂਲ ਜੀ, ਉੱਥੇ ਮੈਂ ਤੁਹਾਨੂੰ ਦੱਸਦਾ, ਜਿਹੜੇ ਬਾਹਰਲੇ ਅੱਛਾ ਆਪਾਂ ਲੜਕੀਆਂ ਭੇਜ ਦਿੰਦੇ ਆ, ਲੜਕੇ ਭੇਜ ਦਿੰਦੇ ਆ ਨਾ, ਪੰਜਾਬ ਵਾਲ ਕੀ ਰੀਸ ਹੈ ਨਹੀਂ ਕਿ ਚਲੋ ਪੈਸਾ ਲਾ ਕੇ ਜਾ ਵੜਦੇ ਆ।
ਜੀ। ਹੂੰ
ਉੱਥੇ ਜੇਬਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਦਿਨ ਦੀਆਂ ਰੋਟੀਆਂ ਪਾਈ ਫਿਰਦੇ ਆ ਮੁੰਡੇ।
ਜੀ। ਇਹ ਇਹ ਹਾਲਾਤ ਨੇ ਮਤਲਬ ਇਸ ਟਾਈਮ ਫੋਰਨ ਦੇ ਵਿੱਚ ਆਪਣੇ ਮੁੰਡੇ ਕੁੜੀਆਂ ਦੇ।
ਬਿਲਕੁਲ ਬਿਲਕੁਲ ਰੋਟੀਆਂ ਪਾਈ ਫਿਰਦੇ। ਹੁਣ ਜਦੋਂ ਅਸੀਂ ਗਏ ਆ, ਮੈਂ ਆਪਦੀ ਮਿਸਿਜ ਨੂੰ ਕਹਿਤਾ ਸੀ ਵੀ ਜਿੰਨਾ ਚਿਰ ਆਪਾਂ ਹੈਗੇ ਆ ਓਨਾ ਚਿਰ ਇਹਨਾਂ ਬੱਚੇ ਆ ਛੇ ਆਪਣੇ, ਜਿੰਨਾ ਚਿਰ ਅਸੀਂ ਹੈਗੇ ਆ ਛੇ ਮਹੀਨੇ ਇੱਥੇ ਰਹਿਣਾ, ਤੇ ਬੱਚਿਆਂ ਦੀ ਰੋਟੀ ਤੜਕੇ ਪੰਜ ਵਜੇ ਉੱਠ ਖੜਦੀ ਸੀ, ਰੋਟੀ ਪਕਾਉਂਦੀ ਸੀ, ਸ਼ਾਮ ਨੂੰ ਫੇਰ ਸੱਜਰੀ, ਦੁਪਹਿਰ ਦੀ ਦਿੰਦੇ ਸੀ ਵੀ ਤੂੰ ਖਾ ਲਈ।
ਹੂੰ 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 ਹੂੰ
ਹੁਣ ਜਿਹੜਾ ਬੱਚਾ ਅੱਜ ਰੋਟੀ ਪਕਾ ਲਈ, ਰੋਟੀ ਪਕਾ ਕੇ ਤੇ ਰਾਤ ਨੂੰ ਰੱਖਤੀ ਤੇ ਦੂਸਰੇ ਦਿਨ ਦੋ ਢਾਈ ਵਜੇ ਖਾਊਗਾ ਜਾ ਕੇ, ਤੇ ਉਹ ਬੱਚਾ ਬਿਮਾਰ ਹੀ ਹੋਊਗਾ।
ਹੂੰ ਹੂੰ ਚੌਧਰੀ ਸਾਹਿਬ, ਫਿਰ ਕੀ ਹਾਲਾਤ ਬਣ ਰਹੇ ਨੇ? ਆਪਾਂ ਕਿਵੇਂ ਪੰਜਾਬ ਤੋਂ ਮੂੰਹ ਮੋੜੀ ਜਾਂਦੇ ਹਾਂ ਜਾਂ ਕੀ ਮਜਬੂਰੀਆਂ ਹੋ ਗਈਆਂ? ਉੱਥੇ ਜਾ ਕੇ ਵੀ ਆਪਾਂ ਲੇਬਰ ਕਰਦੇ ਹਾਂ, ਲੋ ਲੋਕਾਂ ਦੇ ਅੰਡਰ ਕੰਮ ਕਰਦੇ ਹਾਂ, ਸਮੇਂ ਤੇ ਰੋਟੀ ਨਹੀਂ ਮਿਲਦੀ, ਕਿੱਡੇ ਦੁੱਖ ਸਾਡੇ ਬੱਚੇ ਝੱਲ ਰਹੇ ਨੇ।
ਦੇਖੋ ਜੀ, ਮੈਂ ਇੱਕ ਹੁਣ ਮੇਰੇ ਕੋਲ ਮਸਲੇ ਬਹੁਤ ਤੀਹ ਤੋਂ ਚਾਲੀ ਦੇ ਨੇੜੇ ਮੇਰੇ ਕੋਲੇ ਮਸਲੇ ਆ ਗਏ ਆ।
ਹੂੰ
ਮੇਰਾ ਇਰਾਦਾ ਹੈ ਵੀ ਜਿਹੜੀ ਮੇਰੀ ਪੀੜਤ ਪਰਿਵਾਰ ਐਸੋਸੀਏਸ਼ਨ ਹੈ ਨਾ, ਅਸੀਂ ਇੱਕ ਇਸੇ ਮੁੱਦੇ ਨੂੰ ਲੈ ਕੇ ਚੱਲੀਏ ਇੱਕ ਵਾਰੀ ਵੀ ਕਿਹੜੇ ਕਿਹੜੇ ਪਰਿਵਾਰ ਪੀੜਤ ਆ ਯਾਰ, ਉਹਨਾਂ ਨੂੰ ਇਨਸਾਫ ਤਾਂ ਮਿਲੇ।
ਹੂੰ
ਹੁਣ ਤੁਹਾਡੇ ਧਨੌਲੇ ਆ, ਧਨੌਲੇ ਦੀ ਕੁੜੀ ਬੇਅੰਤ ਕੌਰ ਸੀ, ਉਹਨੇ ਵੀ ਆਹੀ ਕਰਤੂਤ ਕੀਤੀ ਸੀ, ਉਹਦੇ ਪਰਿਵਾਰ ਨਾਲ ਰਲ ਕੇ ਉਹਨੇ ਕਰਤੂਤ ਕੀਤੀ, ਉਹ ਮੁੰਡਾ ਸੁਸਾਈਡ ਕਰ ਗਿਆ, ਢਾਈ ਕਿੱਲੇ ਜ਼ਮੀਨ ਦੇ ਸੀ।
ਜੀ, ਹੂੰ
ਮੈਂ ਖੁਦ ਗਿਆ ਉੱਥੇ ਧਨੌਲੇ।
ਹੂੰ
ਹੁਣ ਇਹ ਪਰਿਵਾਰ ਸਾਹਮਣੇ ਆ ਗਿਆ, ਉਹ ਮਾਛੀਵਾੜੇ ਵਾਲਾ ਪਰਿਵਾਰ ਸਾਹਮਣੇ ਆ ਗਿਆ, ਹੋਰ ਪਰਿਵਾਰ ਹੋਰ ਆਉਣਗੇ, ਪਤਾ ਵੀ ਚੌਧਰੀ ਨੇ ਜਿਹੜਾ ਮਸਲਾ ਚੱਕ ਲਿਆ ਉਹ ਤੇਰੇ ਲਾਊਗਾ।
ਜੀ ਹੂੰ ਜੀ। ਚੌਧਰੀ ਸਾਹਿਬ, ਆਪਾਂ ਬਾਹਰ ਬੱਚਿਆਂ ਨੂੰ ਭੇਜਦੇ ਹਾਂ ਜਾਂ ਬੱਚੇ ਚਲੇ ਜਾਂਦੇ ਆ, ਕਈ ਬੱਚੇ ਜਿੱਦ ਕਰਦੇ ਆ ਵੀ ਅਸੀਂ ਬਾਹਰ ਜਾਣਾ ਹੈ, ਉੱਥੇ ਜਾ ਕੇ ਪਹਿਲਾਂ ਹੀ ਹਾਲਾਤ ਸਹੀ ਨਹੀਂ ਹੈਗੇ, ਕੰਮ ਨਹੀਂ ਮਿਲਦਾ, ਉੱਤੋਂ ਇਦਾਂ ਦੀ ਵਿਪਤਾ ਪੈਂਦੀ ਹੈ ਤਾਂ ਬੜਾ ਦੁੱਖ ਦੀ ਗੱਲ ਹੈ।
ਮਕਬੂਲ ਜੀ, ਮੈਂ ਜਿਹੜੀਆਂ ਚੀਜ਼ਾਂ ਵੇਖ ਕੇ ਆਇਆ, ਭਲਾ ਕੋਈ ਕੈਨੇਡਾ, ਭਲਾ ਕੋਈ ਆਸਟ੍ਰੇਲੀਆ, ਬੰਦੇ ਮਿਲਦੇ ਹੁੰਦੇ ਸੀ ਉੱਥੇ, ਬੰਦੇ ਮਿਲਦੇ ਇੰਡੀਆ ਵਾਲੇ, ਭਲਾ ਨਿਊਜ਼ੀਲੈਂਡ ਹੈ, ਭਲਾ ਕੈਨੇਡਾ।
ਹੂੰ ਹੂੰ
ਇਹਦੇ ਵਿੱਚ ਜੇ ਤੁਸੀਂ ਕਹੋ ਨਾ ਵੀ ਅਸੀਂ ਪੰਜਾਬ ਚੋਂ ਬਚਾ ਕੇ ਬੱਚੇ ਨੂੰ ਲੈ ਜਾਈਏ ਨਸ਼ੇ ਤੋਂ, ਨਸ਼ਾ ਉੱਥੇ ਵੀ ਮਿਲਦਾ ਹੈ।
ਹੂੰ ਹੂੰ ਹੂੰ
ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਜਾਂ ਕੈਨੇਡਾ, ਨਸ਼ਾ ਉੱਥੇ ਪਰ ਇੰਨਾ ਵੀ ਰੀਜਨਲ ਮਿਲ ਜਾਂਦਾ ਹੈ,
ਹੂੰ ਮਤਲਬ ਇੱਥੇ ਮਿਲਾਵਟ ਹੈ, ਉੱਥੇ ਓਰੀਜਨਲ ਮਿਲ ਜਾਂਦਾ।
ਉਹ ਉੱਥੇ ਰੀਜਨਲ ਹੀ ਮਿਲਦਾ ਹੈ।
ਹੂੰ ਫਿਰ ਆਪਾਂ ਕੀ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀ ਨੌਜਵਾਨਾਂ ਮੁੰਡੇ ਕੁੜੀਆਂ ਨੂੰ ਵੀ ਇੱਥੇ ਜੇ ਇੱਥੇ ਵੀ ਰਹਿੰਦੇ ਆ ਬੱਚੇ ਤਾਂ ਕਿਵੇਂ ਕੰਮ ਕਰਨ?
ਇਸ ਕਰਕੇ ਮੇਰਾ
ਸਰਕਾਰਾਂ ਨੂੰ ਕੋਸੀ ਜਾਂਦੇ ਆ, ਜਦੋਂ ਕਿ ਬਾਹਰਲੀਆਂ ਸਟੇਟਾਂ ਤੋਂ ਲੋਕ ਆ ਕੇ ਪੰਜਾਬ ਦੇ ਵਿੱਚ ਰੇਹੜੀਆਂ ਲਾ ਲਾ ਕੇ ਵੀ ਕਾਮਯਾਬ ਹੋ ਗਏ, ਸਾਡੇ ਨੌਜਵਾਨ ਮੁੰਡੇ ਕੁੜੀਆਂ ਇੱਥੇ ਕੰਮ ਕਰਕੇ ਰਾਜੀ ਨਹੀਂ।
ਮੈਂ ਪਰਿਵਾਰਾਂ ਨੂੰ, ਨੌਜਵਾਨਾਂ ਨੂੰ ਮੇਰੀ ਅਪੀਲ ਹੈ ਕਿ ਅਗਰ ਕਿਸੇ ਨਾਲ ਕੋਈ ਰਿਸ਼ਤਾ ਜੋੜਨਾ, ਪਹਿਲਾਂ ਵੇਖ ਲਓ ਵੀ ਪਰਿਵਾਰ ਕਿਹੋ ਜਿਹਾ ਹੈ, ਨੰਗ ਤਾਂ ਨਹੀਂ,
ਹੂੰ ਜੀ
ਵੀ ਨੰਗ ਪਰਿਵਾਰ ਤਾਂ ਨਹੀਂ ਇਹ।
ਹੂੰ
ਤਸਦੀਕ ਕਰਾ ਲਓ, ਪਿੰਡ ਦੇ ਵਿੱਚੋਂ ਤਸਦੀਕ ਹੋ ਜਾਂਦੀ ਹੈ।
ਜੀ
ਪੂਰਾ ਤਸਦੀਕ ਕਰਕੇ ਆਪਦੀ ਲੜਕੇ ਲੜਕੀ ਦਾ ਜਿਹੜਾ ਰਿਸ਼ਤਾ ਕਰ ਕਰੋ, ਧੋਖੇ ਦੇ ਵਿੱਚ ਨਾ ਆਓ।
ਹੂੰ ਜੀ। ਪਰ ਧੋਖਾ ਕਿਸੇ ਦੇ ਦਿਲ 'ਚ ਵੜ ਕੇ ਥੋੜੀ ਦੇਖ ਸਕਦੇ ਆ ਚੌਧਰੀ ਸਾਹਿਬ, ਬੜੇ ਬੜੇ ਅਮੀਰ ਪਰਿਵਾਰਾਂ ਦੀਆਂ ਲੜਕੀਆਂ ਲੜਕੇ ਵੀ ਮੁੱਕਰ ਜਾਂਦੇ ਆ ਜਾ ਕੇ।
ਮੈਂ ਤਾਂ ਉਹੀ ਕਿਹਾ ਵੀ ਸਾਰੇ ਪਰਿਵਾਰ ਬਰਾਬਰ ਨਹੀਂ ਤਾਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਮਕਬੂਲ ਜੀ।
ਜੀ
ਬਹੁਤ ਚੰਗੇ ਪਰਿਵਾਰ ਵੀ ਪਏ ਆ, ਇਹ ਸਾਰੇ ਪਰਿਵਾਰਾਂ ਦੀ ਸਟੋਰੀ ਨਹੀਂ, ਚੰਗੇ ਪਰਿਵਾਰ ਵੀ ਪਏ, ਮਾੜੇ ਤੋਂ ਮਾੜਾ ਪਰਿਵਾਰ ਵੀ ਪਏ ਆ।
ਜੀ ਜੀ
ਜਿਹੜੇ ਪਰਿਵਾਰਾਂ ਦੇ ਵਿੱਚ ਇਹ ਆ ਵੀ ਸ਼ਰੀਕਾ ਵੀ ਕਹਿ ਦਿੰਦਾ ਵੀ ਤੇਰੀਆਂ ਭਰ ਕੇ ਬੇੜੀਆਂ ਡੁੱਬ ਜਾਣ ਤੁਹਾਡੀਆਂ, ਜਿਹੜਾ ਸ਼ਰੀਕਾ ਵੀ ਕਹਿ ਦਿੰਦਾ, ਇਹੋ ਜਿਹੇ ਪਰਿਵਾਰਾਂ ਦੀ ਗੱਲ ਕਰਦਾ।
ਹੂੰ ਜੀ। ਚੌਧਰੀ ਸਾਹਿਬ, ਕੱਲੀ ਵਿਆਹਾਂ ਦੀ ਗੱਲ ਨਹੀਂ, ਆਪਣੇ ਨੌਜਵਾਨ ਲੋਕਾਂ ਨਾਲ ਤਾਂ ਉਦਾਂ ਹੀ ਠੱਗੀਆਂ ਬਹੁਤ ਹੋ ਰਹੀਆਂ ਨੇ। ਏਜੰਟ ਦੀ ਗੱਲ ਕਰੀਏ ਤਾਂ ਸੌ ਸੌ ਕਰੋੜ ਰੁਪਈਆ ਲੈ ਕੇ ਏਜੰਟ ਭੱਜਦੇ ਆ, ਜਿਹੜੇ ਸਟੱਡੀ ਦੇ ਨਾਂ ਤੇ ਠੱਗੀ ਮਾਰਦੇ ਆ, ਕੋਈ ਵਰਕ ਵੀਜ਼ੇ ਦੇ ਨਾਂ ਤੇ ਠੱਗੀ ਮਾਰਦਾ, ਕੋਈ ਟੂਰਿਸਟ ਵੀਜ਼ੇ ਦੇ ਨਾਂ ਤੇ ਠੱਗੀ ਮਾਰਦਾ। ਤੇ ਲੋਕ ਜਦੋਂ ਸਰਕਾਰ ਨਹੀਂ ਸੁਣਦੀ ਤਾਂ ਭਾਨੇ ਸਿੱਧੂ ਵਰਗਿਆਂ ਕੋਲੇ ਜਾ ਕੇ ਲੋਕਾਂ ਨੂੰ ਰੋਣਾ ਪੈਂਦਾ। ਹੈਰਾਨੀ ਵਾਲੀ ਗੱਲ ਨਹੀਂ ਤੁਹਾਨੂੰ ਲੱਗਦੀ?
ਬਿਲਕੁਲ ਜੀ, ਉਹ ਹੁਣ ਭਾਨਾ ਮਸਲਾ ਚੱਕਦਾ, ਉਹ ਵਧੀਆ, ਉਹ ਪੈਸੇ ਬਣਾ ਰਿਹਾ ਲੋਕਾਂ ਦੇ, ਪਰ ਰੌਲਾ ਤਾਂ ਇਹ ਹੈ ਵੀ ਸਾਨੂੰ ਵੀ ਸੋਚਣਾ ਚਾਹੀਦਾ ਵੀ ਏਜੰਟ ਵੀ ਪਹਿਲਾਂ ਏਜੰਟ ਚੈੱਕ ਤਾਂ ਕਰਾਓ ਵੀ ਏਜੰਟ ਦੇ ਕਿੰਨੇ ਕੁ ਇਹਦੇ ਵੀਜ਼ੇ ਲੱਗੇ, ਕੋਈ ਠੱਗੀ ਠੁੱਗੀ ਤਾਂ ਨਹੀਂ ਮਾਰਦਾ ਇਹ।
ਹੂੰ ਹਾਂ, ਕਿਵੇਂ ਚੈੱਕ ਕਰਾ ਲੂਗੇ ਜੀ ਜਦੋਂ police ਆ, ਸਾਡਾ ਪ੍ਰਸ਼ਾਸਨ ਬੈਠਾ, ਸੌ ਸੌ ਏਜੰਟ ਇੱਕ ਇੱਕ ਜਗ੍ਹਾ ਦਫ਼ਤਰ ਖੋਲੀ ਬੈਠੇ ਨੇ।
ਹਾਂਜੀ।
ਕੀ ਗੱਲ ਸਾਡੇ police ਨੂੰ, ਸਾਡੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਦਿਖਦੇ ਨਹੀਂ ਵੀ ਇਹ ਠੱਗ ਨੇ? ਨਾ ਲਾਇਸੈਂਸਾਂ ਵਾਲੇ ਵੀ ਠੱਗੀ ਮਾਰੀ ਜਾਂਦੇ ਆ। ਜਦੋਂ ਕੋਈ ਲੁੱਟਿਆ ਜਾਂਦਾ, ਉਹ police ਕੋਲੇ ਜਾਂਦਾ ਆਪਣੀ ਅਰਜ਼ੀ ਦਰਖਾਸਤ ਲੈ ਕੇ, ਏਜੰਟਾਂ ਨੂੰ ਹੁੰਦਾ ਹੀ ਕੁਝ ਨਹੀਂ, ਉਲਟਾ ਏਜੰਟਾਂ ਦੀ ਸੇਵਾ ਹੁੰਦੀ ਹੈ। ਜਿਹੜਾ ਦਰਖਾਸਤ ਲੈ ਕੇ ਜਾਂਦਾ ਉਹਨੂੰ ਥਾਣੇ ਵਾਲੇ ਵੀ ਭੱਜ ਭੱਜ ਪੈਂਦੇ ਆ।
ਦੇਖੋ ਜੀ, ਏਜੰਟਾਂ ਨੇ ਠੱਗੀਆਂ ਮਾਰੀਆਂ ਹੁੰਦੀਆਂ, ਕਰੋੜਾਂ ਰੁਪਈਆ ਇਕੱਠਾ ਕਰਦਾ, ਵੱਡੀਆਂ ਗੱਡੀਆਂ ਤੇ ਆਉਂਦੇ ਆ ਇਹ, ਤੇ ਫਿਰ ਉੱਥੇ ਜੇ ਜੇ ਉੱਥੇ ਜਾਣਗੇ ਤਾਂ ਉੱਥੇ ਚਾਰ ਪੈਸੇ ਇਹਨਾਂ ਨੇ ਦੋ ਲੱਖ ਉਧਰ ਸਿੱਟਤਾ, ਤੇ ਫਿਰ police ਨੇ ਨਹੀਂ ਨਾ ਸੁਣਵਾਈ ਕਰਨੀ।
ਹੂੰ
police ਤਾਂ ਉਹਦੇ ਫਾਈਲ ਕਰਕੇ ਮਾਰੂਗੀ ਦਰਖਾਸਤ ਵੀ ਅਸੀਂ ਕੀ ਕਰ ਸਕਦੇ, ਪੈਸੇ ਪੈਸੇ ਦੇ ਲੈਣ ਦੇਣ ਚ ਪੈ ਨਹੀਂ ਸਕਦੇ।
ਫਿਰ ਚੌਧਰੀ ਸਾਹਿਬ ਫਿਰ ਜੀ ਕੋਈ ਗਰੀਬ ਬੰਦਾ ਕਿਸੇ ਦਸ ਹਜ਼ਾਰ ਵੀ ਰੱਖ ਲੇ ਤਾਂ ਉੱਥੇ ਸਾਰਾ ਕੁਝ police ਕਰ ਦਿੰਦੀ ਹੈ।
ਲਾਸਟ police ਕੋਲੇ ਆ ਹੁੰਦਾ। ਬਿਲਕੁਲ, ਹਾਂਜੀ ਹਾਂਜੀ,
ਹਾਂਜੀ, ਫਿਰ ਕਿੱਥੇ ਜਾਣ ਲੋਕ, ਕਿੱਥੇ ਢੱਠੇ ਖੂਹ ਚ ਗਿਰ ਜਾਣ ਜਿਹੜੇ ਲੋਕਾਂ ਨੂੰ ਧੱਕਾ ਹੋ ਰਿਹਾ ਜੀ, ਕਿੱਥੇ ਜਾਣ?
ਬਸ ਇਹੀ ਹੈ ਜੀ। ਮੈਂ ਤਾਂ ਇਸੇ ਕਰਕੇ ਵੀ ਅੱਜ ਮਸਲਾ ਚੱਕਿਆ ਵੀ ਪੰਜਾਬ ਦੇ ਵਿੱਚੋਂ ਕਿਸੇ ਨੇ ਬੰਦੇ ਨੇ ਇਹ ਮਸਲਾ ਨਹੀਂ ਚੱਕਿਆ।
ਹੂੰ
ਮੈਂ ਮਸਲਾ ਚੱਕਿਆ ਵੀ ਮੇਰੇ ਕੋਲੇ ਇਹ ਕੇਸ ਬਹੁਤ ਆ ਰਹੇ ਆ, ਹੁਣ ਅਸੀਂ ਤਕੜੇ ਹੋ ਕੇ ਇਹਨਾਂ ਕੇਸਾਂ ਦੇ ਮਗਰ ਪੈ ਕੇ ਤੇ ਇਨਸਾਫ ਵਾਲੇ ਪਾਸੇ ਜਾਵਾਂਗੇ ਭਈ ਇਹਨਾਂ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਹੂੰ ਕਿੱਥੋਂ ਕਿੱਥੋਂ ਇਨਸਾਫ ਲਾਉਂਗੇ ਜੀ?
ਹੁਣ
police ਕੋਲੇ ਜਾਓਗੇ ਜਾਂ ਸੀਐਮ ਮਾਨ ਸਾਹਿਬ ਕੋਲੇ ਜਾਓਗੇ, ਵਿਧਾਨ ਸਭਾ ਜਾਂ ਕਿੱਥੋਂ ਇਨਸਾਫ ਮੰਗਦੇ ਆਪਾਂ?
ਦੇਖੋ ਜੀ, ਜਿਹੜੇ ਥੱਲੇ ਵਾਲੇ ਪਾਸੇ ਆ ਕੋਈ ਲੀਡਰ ਸਾਹਿਬਾਨ ਆ, ਐਮਐਲਏ ਦਾ ਤਾਂ ਬੇੜਾ ਗਰਕ ਹੋ ਗਿਆ।
ਹੂੰ
ਜਿਹੜਾ ਮਾਨ ਸਾਹਿਬ ਕੋਲੇ ਜੇ ਕੋਈ, ਮੈਂ ਇੱਕ ਦੋ ਕੰਮ ਤੇਰੇ ਸੀਗੇ ਮਾਨ ਸਾਹਿਬ ਨੂੰ ਮੈਂ ਬੇਲਾਂ ਪਾਈਆਂ ਸੀ, ਮੇਰੇ ਕੰਮ ਹੋਏ, ਉਹ ਬੰਦਾ ਠੀਕ ਹੈ ਕੰਮ ਕਰਦਾ, ਪਰ ਜਿਹੜੀ ਥੱਲੇ ਉਹ ਚੌਕੜੀ ਹੈ ਨਾ ਥੱਲੇ ਜਿਹੜੀ ਬੈਠੀ, ਉਹ ਬਿਲਕੁਲ ਖਰਾਬ ਕਰ ਰਹੀ ਹੈ।
ਜੀ। ਹੂੰ
ਜਿਹੜੇ ਕੋਈ ਇਹਨਾਂ ਦੇ ਐਮਐਲਏ ਸਾਹਿਬਾਨ, ਉਹਨਾਂ ਦੀਆਂ ਵੀ ਵੱਡੀਆਂ ਵੱਡੀਆਂ ਧੌਲਾਂ ਕਰ ਲਈਆਂ ਖਾ ਖਾ ਕੇ ਉਹਨਾਂ ਨੇ, ਹਰੇਕ ਡੀਐਸਪੀ, ਐਸਐਚਓ, ਤਹਿਸੀਲਦਾਰ ਤੋਂ ਉਹ ਪੈਸੇ ਲਈ ਜਾਂਦੇ ਆ।
ਹੂੰ ਹੂੰ
ਕਾਰਵਾਈ ਥੱਲੇ ਨਹੀਂ ਹੋਣੀ। ਮਾਨ ਸਾਹਿਬ ਨੂੰ ਸਿੱਧੇ ਡਾਇਰੈਕਟ ਮਿਲੋ ਜਾ ਕੇ ਤੇ ਨਾਲ ਉਹਨਾਂ ਨੂੰ ਬੇਲ, ਪਰਸਨਲ ਬੇਲ ਕਰੋ ਤੇ ਉਹ ਕੰਮ ਹੁੰਦਾ, ਮੇਰੇ ਹੁੰਦੇ ਆ।
ਹੂੰ ਪਰ ਆਮ ਤੁਹਾਡੇ ਹੁੰਦੇ ਆ, ਆਮ ਬੰਦਾ ਕਿੱਦਾਂ ਮਾਨ ਸਾਹਿਬ ਨੂੰ ਮਿਲੂਗਾ? ਆਮ ਬੰਦੇ ਦੀ ਆਵਾਜ਼ ਕਿਵੇਂ ਪਹੁੰਚੂਗੀ?
ਤੇ ਸਾਡੇ ਅਸੀਂ ਬੈਠੇ ਆ ਜੀ ਵਾਰਡ ਪਹੁੰਚਾਉਣ ਵਾਸਤੇ। ਆਹ ਹੁਣ ਇਸ ਪਰਿਵਾਰ ਦੀ ਪਹੁੰਚਾਈ ਹੈ।
ਜੀ ਜੀ ਹੂੰ
ਐਸਐਸਪੀ ਸਾਹਿਬ ਨੂੰ ਕੱਲ ਕਿਹਾ ਮੈਂ ਫੋਨ ਦੇ ਉੱਤੇ ਐਸਐਚਓ ਨੂੰ ਲਿਆ, ਮੈਂ ਕਿਹਾ ਬਈ ਇਹਦੇ ਤੇ ਬੰਦੇ ਫੜ ਲਾ, ਤੈਨੂੰ ਮੈਂ ਐਡਰੈਸ ਵੀ ਦੇ ਦੇਣਾ ਇਹਨਾਂ ਬੰਦਿਆਂ ਦਾ, ਜਿਹੜੇ ਬੰਦਿਆਂ ਕੋਲੇ ਬੈਠੀ ਹੈ ਇਹ,
ਹੂੰ ਜੀ ਜੀ
ਉਹਦਾ ਐਡਰੈਸ ਵੀ ਲੈ ਲਾ ਤੇ ਬੰਦਾ ਫੜ ਲਾ, ਤੇ ਕੱਲ ਨੂੰ ਇਹ ਨਾ ਹੋਵੇ ਵੀ ਮੈਨੂੰ ਅਹ ਜਥੇਬੰਦੀ ਦੇ ਨਾਲ ਧਰਨਾ ਲਾਉਣਾ ਪਵੇ, ਤੁਸੀਂ ਕਹੋਗੇ ਇਹ ਸੜਕ ਤੇ ਬਹਿ ਗਏ।
ਜੀ ਗੱਲਬਾਤ ਕਰਨ ਲਈ ਸ਼ੁਕਰੀਆ ਚੌਧਰੀ ਸਾਹਿਬ।
Thank you ਜੀ, thank you.
Chaudhary Kishan Lal ਸਾਬਕਾ ਐਸਐਚਓ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਬਹੁਤ ਅਹਿਮ ਮੁੱਦੇ ਤੇ ਵਿਚਾਰ ਚਰਚਾ ਹੋਈ ਹੈ, ਕਿਸ ਤਰ੍ਹਾਂ ਇੱਕ ਨੌਜਵਾਨ ਨੂੰ ਆਪਣੇ ਜਿਹੜੀ ਜਾਨ ਗਵਾਉਣੀ ਪਈ ਹੈ, ਉਹਨੇ ਸੁਸਾਈਡ ਲੈਟਰ ਵੀ ਲਿਖਤਾ, ਪਰਚਾ ਦਰਜ ਵੀ ਹੋ ਗਿਆ, ਪਰ ਜਿਹੜੇ ਮੁਜਰਮ ਨੇ ਹਲੇ ਕਹਿੰਦੇ police ਦੀ ਗ੍ਰਿਫਤ ਚੋਂ ਬਾਹਰ ਨੇ। ਸਿਰਫ ਇਹੀ ਪਰਿਵਾਰ ਨਹੀਂ, ਸੈਂਕੜੇ ਪਰਿਵਾਰਾਂ ਨਾਲ ਇਸ ਤਰ੍ਹਾਂ ਹੋਇਆ।
ਚਾਹੇ ਲੜਕੀ ਦਾ ਪਰਿਵਾਰ ਹੋਵੇ ਚਾਹੇ ਲੜਕੇ ਦਾ। ਲੜਕੀਆਂ ਤੇ ਜ਼ਿਆਦਾ ਉਂਗਲੀਆਂ ਉੱਠਦੀਆਂ ਨੇ, ਭਾਵੇਂ ਲੜਕੇ ਜਾ ਕੇ ਵੀ ਉੱਥੇ ਕਈ ਵਾਰੀ ਲੜਕੀਆਂ ਨੂੰ ਧੋਖਾ ਦਿੰਦੇ ਨੇ। ਸਿਰਫ ਇਦਾਂ ਹੀ ਨਹੀਂ, ਪੰਜਾਬ ਦੇ ਨੌਜਵਾਨਾਂ ਨਾਲ, ਪਰਿਵਾਰਾਂ ਨਾਲ ਇਹ ਫੇਕ ਏਜੰਟ, ਠੱਗ ਏਜੰਟ ਵੀ ਠੱਗੀਆਂ ਕਰਦੇ ਨੇ। ਤੇ ਇਹ ਜਿਹੜੇ ਰਿਸ਼ਤੇ ਵਾਲੇ ਨੇ, ਜਿਹੜੇ ਕਈ ਏਜੰਟਾਂ ਨੇ ਤਾਂ ਇਹੀ ਕੁਝ ਖੋਲ ਰੱਖਿਆ ਵੀ ਤੁਹਾਡਾ ਰਿਸ਼ਤਾ ਕਰਾਵਾਂਗੇ, ਤੁਹਾਨੂੰ ਬਾਹਰ ਭੇਜ ਦਾਂਗੇ। ਜਿਵੇਂ ਚੌਧਰੀ ਸਾਹਿਬ ਨੇ ਦੱਸਿਆ ਵੀ ਸਿਰਫ ਅੱਠ ਲੱਖ ਤੋਂ ਸਟਾਰਟ ਹੋ ਕੇ ਤੀਹ ਤੀਹ ਲੱਖ ਤੱਕ ਭਾਈ ਉਹ ਏਜੰਟ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਫਾਈਲਾਂ ਤੇ ਲਗਵਾਉਂਦੇ ਨੇ, ਆਹ ਐਮਬੈਸੀ ਫੀਸ ਹੈ, ਆਹ ਉੱਥੇ ਦੀ ਫੀਸ ਹੈ ਜੀ, ਸਟੱਡੀ ਫੀਸ ਹੈ, ਤੀਹ ਤੀਹ ਲੱਖ ਤੇ ਕਹਾਣੀ ਚਲੀ ਜਾਂਦੀ ਹੈ। ਜਿਹੜੇ ਆਪਣੇ ਬੱਚੇ ਦਾ ਭਵਿੱਖ ਦੇਖਦੇ ਨੇ, ਉਜਵਲ ਭਵਿੱਖ ਵਾਸਤੇ ਉਹ ਕਿਸੇ ਤਰ੍ਹਾਂ ਕੋਈ ਘਰ ਵੇਚਦਾ, ਕੋਈ ਜ਼ਮੀਨ ਵੇਚਦਾ ਜਾਂ ਕੋਈ ਲੋਨ ਕਰਵਾਉਂਦਾ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ। ਪੰਜਾਬ ਦੇ ਹਾਲਾਤ ਕੀ ਬਣਦੇ ਜਾ ਰਹੇ ਨੇ, ਸਭ ਕੁਝ ਸਾਹਮਣੇ ਹੈ। ਚੌਧਰੀ ਕ੍ਰਿਸ਼ਨ ਲਾਲ ਨੇ ਕਿਹਾ ਅਸੀਂ ਆਵਾਜ਼ ਚੁੱਕੀ ਹੈ, ਇਹ ਆਵਾਜ਼ ਸੀਐਮ ਮਾਨ ਸਾਹਿਬ ਤੱਕ ਪਹੁੰਚਾਵਾਂਗੇ। ਜਿਹੜੇ ਧੋਖਾਧੜੀ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੋਈ ਤੇ ਕਾਨੂੰਨ ਬਣਦਾ ਜਾਂ ਕੋਈ ਬਿੱਲ ਬਣਦਾ, ਉਹ ਵੀ ਆਪਾਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦੋ ਆਗਿਆ, ਸਤਿ ਸ਼੍ਰੀ ਅਕਾਲ।